ਭਾਰਤ ਵੱਲੋਂ ਦੁਨੀਆ ਦੇ ਵੱਖ-ਵੱਖ ਦੇਸ਼ਾਂ ਨੂੰ ਪਾਕਿਸਤਾਨ ਨਾਲ ਸੰਬੰਧਿਤ ਜਿਹੜੀ ਲੜਾਈ ਵੀ ਹੋਈ, ਸਰਜੀਕਲ ਸਟ੍ਰਾਈਕ ਹੋਏ ਤੇ ਉਦੋਂ ਬਾਅਦ ਦੀ ਸੀਜ਼ ਫਾਇਰ ਦੀ ਸਾਰੀ ਜਾਣਕਾਰੀ ਦੇਣ ਵਾਸਤੇ ਕਿ ਪਾਕਿਸਤਾਨ ਕਿਵੇਂ ਅੱਤਵਾਦ ਫੈਲਾਉਂਦਾ ਬਾਕੀ ਹੈ, ਇੱਕ ਡੈਲੀਗੇਸ਼ਨ ਤਾਂ ਸੱਤ ਡੈਲੀਗੇਸ਼ਨ ਭੇਜੇ ਜਾ ਰਹੇ ਨੇ। ਉਹਨਾਂ ਦਾ ਤਾਂ ਅੱਜ ਰੌਲਾ ਚੱਲ ਹੀ ਰਿਹਾ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ ਲੈ ਕੇ ਖਾਸ ਤੌਰ ਦੇ ਉੱਤੇ। ਇਸੇ ਦੌਰਾਨ ਇੱਕ ਇੰਟਰਵਿਊ ਦਾ ਹਵਾਲਾ ਜਿਹੜਾ ਨਵੇਂ ਤੌਰ ਤੇ ਆ ਰਿਹਾ, ਜਿਹਦੇ ਤੇ ਜਿਹੜੀ ਇੰਟਰਵਿਊ ਨੂੰ ਲੈ ਕੇ ਇੱਕ ਟਵੀਟ ਵੀ ਦਿੱਤਾ ਹੋਇਆ ਹੈ। ਇੰਟਰਵਿਊ ਦੇਸ਼ ਦੇ ਵਿਦੇਸ਼ ਮੰਤਰੀ s jaishankar ਦੀ, ਔਰ ਉਹ ਕੀ ਕਹਿੰਦੇ ਨੇ ਉਹ ਬੇਹੱਦ ਨਾਜ਼ੁਕ ਵੀ ਹੈ, ਬੇਹੱਦ ਸੰਵੇਦਨਸ਼ੀਲ ਹੈ ਤੇ ਉਹਦੇ ਤੇ ਭਾਰਤ ਸਰਕਾਰ ਤੋਂ ਸਵਾਲ ਪੁੱਛੇ ਜਾ ਰਹੇ ਨੇ, ਸਵਾਲ ਖੜੇ ਹੋ ਰਹੇ ਨੇ ਔਰ ਡੈਲੀਗੇਸ਼ਨ ਜਾਊਗਾ ਉਦੋਂ ਪਹਿਲਾਂ ਹੀ। ਇਸੇ ਦੌਰਾਨ ਪਹਿਲਾਂ ਹੀ ਇੱਕ ਹੋਰ ਗੱਲ, ਡੋਨਲਡ ਟਰੰਪ ਨੇ ਇੱਕ ਵਾਰ ਫੇਰ ਇੱਕ ਵੱਡੀ ਇੰਟਰਵਿਊ ਦੇ ਦੌਰਾਨ ਫੇਰ ਕਿਹਾ ਕਿ ਨਿਊਕਲੀਅਰ ਜੰਗ ਲੱਗ ਜਾਂਦੀ, ਨਹੀਂ ਤਾਂ ਮੈਂ ਜੇਕਰ ਸ਼ਾਂਤੀ ਨਾ ਕਰਾਉਂਦਾ, ਜੇਕਰ ਮੈਂ ਨਾ ਵਿੱਚ ਵੜਦਾ। ਇਹ ਸਾਰਾ ਰੋਲ ਘਚੋਲਾ ਕੀ ਹੈ, ਕਿਉਂ ਇਹ ਪਿੱਛਾ ਨਹੀਂ ਛੱਡ ਰਿਹਾ, ਕਿਉਂ ਕਲੈਰਿਟੀ ਨਹੀਂ ਹਜੇ ਤੱਕ ਹੋ ਰਹੀ, ਇਹਦੇ ਤੇ ਗੱਲ ਕਰਦੇ ਹਾਂ। ਇਸੇ ਦੌਰਾਨ ਇੱਕ ਹੋਰ ਵੱਡੀਆਂ ਗੱਲਾਂ ਜਿਹੜੀਆਂ ਸਾਡੀ ਸਟੇਟ ਦੀ ਪੋਲਿਟਿਕਸ ਦੇ ਵਿੱਚ ਹੋ ਰਹੀਆਂ, ਪੰਜ ਮੈਂਬਰੀ ਕਮੇਟੀ ਦਾ ਮੋਗੇ ਦੇ ਵਿੱਚ ਇੱਕ ਵੱਡਾ ਇਕੱਠ ਸੀ, ਮੋਗੇ ਜ਼ਿਲ੍ਹੇ ਦੇ ਚਾਰੇ ਹਲਕਿਆਂ ਦਾ। ਉੱਥੋਂ ਚੈਲੰਜ ਕਿਵੇਂ ਅਕਾਲੀ ਦਲ ਨੂੰ ਕੀਤਾ ਗਿਆ ਤੇ ਕਿਵੇਂ ਉਹ ਅਗਲੇ ਦੋ ਦਿਨਾਂ ਦੇ ਅੰਦਰ ਅੰਦਰ ਆਨਲਾਈਨ ਮੈਂਬਰਸ਼ਿਪ ਦਾ ਐਲਾਨ ਕਰਨ ਵਾਲੇ ਨੇ, ਇਹਦਾ ਕੀ ਇੰਪੈਕਟ ਪੰਥਕ ਪੋਲਿਟਿਕਸ ਤੇ ਪਏਗਾ, ਇਹਦੇ ਤੇ ਗੱਲ ਕਰਦੇ ਹਾਂ। ਤੇ ਇੱਕ ਹੋਰ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਸਿੱਖ ਵਕੀਲਾਂ ਤੇ ਸਾਬਕਾ ਜੱਜਾਂ ਨਾਲ ਇੱਕ ਮੀਟਿੰਗ ਕੀਤੀ ਹੈ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਮਰਸੀ ਪਟੀਸ਼ਨ ਨੂੰ ਲੈ ਕੇ। ਉੱਥੇ ਕੀ ਗੱਲਬਾਤ ਹੁੰਦੀ ਹੈ ਤੇ ਕਿਸ ਲੈਵਲ ਦੀ ਰਣਨੀਤੀ ਉਲੀਕੀ ਜਾਏਗੀ, ਗੱਲ ਇਹਦੇ ਤੇ ਵੀ ਕਰਦੇ ਆ। ਪਰ ਪਹਿਲਾਂ ਸਭ ਤੋਂ ਵਿਦੇਸ਼ ਮੰਤਰੀ s jaishankar ਦਾ ਇੰਟਰਵਿਊ, ਉਸ ਇੰਟਰਵਿਊ ਤੇ ਆਧਾਰਿਤ ਏ ਐਨ ਆਈ ਵੱਲੋਂ ਇੱਕ ਟਵੀਟ ਜਿਹੜਾ ਕੀਤਾ ਗਿਆ, ਜਿਹੜੀ ਉਹਦੀ ਟੋਟਲ ਇਬਾਰਤ ਹੈ ਉਹ ਕੀ ਕਹਿੰਦੀ ਹੈ? ਉਹ ਇਹ ਕਹਿੰਦੀ ਹੈ s jaishankar ਦਾ ਹਵਾਲੇ ਦੇ ਨਾਲ ਕਿ ਅਸੀਂ ਸੱਤ ਤਾਰੀਖ ਨੂੰ, ਸੱਤ ਮਈ, ਜਿੱਥੇ ਸਰਜੀਕਲ ਅਟੈਕ ਕੀਤਾ ਜਾਂਦਾ ਹੈ ਤੇ ਉਸ ਦੌਰਾਨ ਉਹ ਕਹਿੰਦੇ ਨੇ ਪਾਕਿਸਤਾਨ ਦੀ ਅਥਾਰਟੀਜ਼ ਨੂੰ, ਪਾਕਿਸਤਾਨ ਨੂੰ ਪਹਿਲਾਂ ਸੂਚਿਤ ਕਰ ਦਿੱਤਾ ਗਿਆ ਸੀ ਕਿ ਭਾਰਤ ਅਟੈਕ ਕਰੇਗਾ, ਕੇਵਲ ਅੱਤਵਾਦੀ ਟਿਕਾਣਿਆਂ ਤੇ ਕਰੇਗਾ, ਫੌਜ ਤੇ, ਸਿਵਲੀਅਨ ਤੇ ਬਿਲਕੁਲ ਕੋਈ ਅਟੈਕ ਇਸ ਲੈਵਲ ਦਾ ਨਹੀਂ ਹੋਏਗਾ। ਬਾਕੀ ਜਿਹੜੇ ਮਿਲਟਰੀ ਦੇ ਮਾਮਲੇ ਨੇ ਉਹ ਚਾਕ ਚੌਬੰਦ ਇਸ ਲਈ ਰੱਖੇ ਜਾਂਦੇ ਨੇ ਕਿ ਕਿਸੇ ਹੋਰ ਮਾਮਲੇ ਦੇ ਵਿੱਚ ਕੋਈ ਹੋਰ ਰਿਟੈਲੀਏਸ਼ਨ ਦੇ ਜਿਹੜੇ ਮਾਮਲੇ ਨੇ।
ਹੁਣ ਸਭ ਤੋਂ ਬੜਾ ਸਵਾਲ ਇਹ ਪੁੱਛਿਆ ਜਾ ਰਿਹਾ ਕਿ ਕੀ ਇਹ ਮੌਕੇ ਤੇ ਦੱਸਿਆ ਗਿਆ, ਉਦੋਂ ਪਹਿਲਾਂ ਦੱਸਿਆ ਗਿਆ, ਪਹਿਲਾਂ ਦੱਸਿਆ ਗਿਆ ਤਾਂ ਪਾਕਿਸਤਾਨ ਨੂੰ ਇਹ ਤਿਆਰੀ ਲਈ ਜਿਹੜਾ ਨੁਕਸਾਨ ਹੋਇਆ, ਜਿਸ ਲੈਵਲ ਦਾ ਪਾਕਿਸਤਾਨ ਨੇ ਰਿਟੈਲੀਏਟ ਕੀਤਾ, ਜਿਵੇਂ ਭਾਰਤ ਦੀਆਂ ਜਿਹੜੀਆਂ ਵੱਖ-ਵੱਖ ਜਗ੍ਹਾ ਤੇ ਫੌਜੀ ਟਿਕਾਣੇ ਨੇ, ਏਅਰ ਬੇਸ ਨੇ, ਉਹਨਾਂ ਨੂੰ ਟਾਰਗੇਟ ਬਣਾਇਆ ਗਿਆ ਔਰ ਜਿਸ ਢੰਗ ਦੇ ਨਾਲ ਜਿਹੜੇ ਰਾਫੇਲ ਤੋਂ ਲੈ ਕੇ ਜਹਾਜ਼ ਡਿੱਗੇ ਜਾਂ ਨਹੀਂ ਡਿੱਗੇ, ਇਹਦੀ ਕੰਟਰੋਵਰਸੀ ਚੱਲ ਰਹੀ ਹੈ। ਔਰ ਈਵਨ ਰਾਫੇਲ ਦੇ ਆਪਣੇ ਇੱਕ ਵੱਡੇ ਅਧਿਕਾਰੀ ਨੇ ਇੱਕ ਇੰਟਰਵਿਊ 'ਚ ਕਿਹਾ ਕਿ ਇਹ ਜਿਹੜੇ ਜਹਾਜ਼ ਡਿੱਗਣ ਤੋਂ ਲੈ ਕੇ ਦੀਆਂ ਗੱਲਾਂ ਹੋ ਰਹੀਆਂ ਨੇ, ਭਾਰਤ ਵਾਲੇ ਪਾਸਿਓਂ ਅਜੇ ਤੱਕ ਕੋਈ ਉਹਦੀ ਪੁਸ਼ਟੀ ਨਹੀਂ ਕੀਤੀ ਗਈ। ਇਹ ਸਾਰੀਆਂ ਗੱਲਾਂ ਦੇ ਲਈ ਚੌਕਸ ਰਹਿਣ ਦੇ ਵਾਸਤੇ, ਇਹ ਗੱਲਾਂ ਲਈ ਕੀ ਪਾਕਿਸਤਾਨ ਨੂੰ ਮੈਂਟਲੀ ਜਾਂ ਇਹ ਜਿਹੜੀ ਸੂਚਨਾ ਹੈ ਉਹਨੂੰ ਤਿਆਰ ਕਰ ਦਿੱਤਾ ਇਸ ਨਾਲ? ਕੀ ਕੋਈ ਵਿਦੇਸ਼ ਮੰਤਰੀ ਜਾਂ ਕੋਈ ਸਰਕਾਰ ਇਸ ਲੈਵਲ ਦੀ ਸੂਚਨਾ ਕਿਸੇ ਵਿਰੋਧੀ ਜਿੱਥੇ ਅਟੈਕ ਕਰਨਾ ਉਹਨੂੰ ਕਿਸੇ ਢੰਗ ਨਾਲ ਦੇ ਸਕਦੀ ਹੈ, ਜਾਂ ਇਹਦੇ ਮਾਅਨੇ ਕੀ? ਇਹਦੇ ਮਾਅਨਿਆਂ ਦੇ ਵਿੱਚ ਅਜੇ ਤੱਕ ਭਾਰਤ ਸਰਕਾਰ ਨੇ ਕੁਝ ਹੋਰ ਜ਼ਿਆਦਾ ਖੁਲਾਸਾ ਨਹੀਂ ਕੀਤਾ ਕਿ ਇਹਨੂੰ ਕਿਵੇਂ ਲਿਆ ਜਾਏ, ਕੀ ਗੱਲ ਹੈ। ਹਾਲਾਂਕਿ ਇਹਦੀ ਡਿਟੇਲ ਵੀ ਜੇਕਰ ਟਵੀਟ ਦੀ ਡਿਟੇਲ ਜਾਂ ਉਸ ਇੰਟਰਵਿਊ ਦੀ ਡਿਟੇਲ ਸੁਣੀ ਜਾਏ ਕਿ ਅਸੀਂ ਪਾਕਿਸਤਾਨ ਨੂੰ ਪਹਿਲਾਂ ਚੇਤਾਤਾ ਸੀ ਕਿ ਕੇਵਲ ਇੱਥੇ ਤੱਕ ਸੀਮਿਤ ਰਹਿਣਗੇ, ਅਸੀਂ ਕੋਈ ਜੰਗ ਵਾਲੀ ਗੱਲ ਨਹੀਂ ਕਰ ਰਹੇ। ਉਹਨਾਂ ਨੇ ਪ੍ਰਵਾਨ ਨਹੀਂ ਕੀਤਾ, ਉਹਨਾਂ ਨੇ ਇਹਨੂੰ ਲਾਈਟਲੀ ਲਿਆ, ਉਹਨਾਂ ਨੇ ਇਹਨੂੰ ਸੱਜੇ ਢੰਗ ਦੇ ਨਾਲ ਨਹੀਂ ਲਿਆ। ਉਹਨਾਂ ਨੇ ਸਾਡੇ ਮਿਲਟਰੀ ਬੇਸ ਤੇ ਤੇ ਇੱਧਰ ਉੱਧਰ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਉਹ ਹਮਲੇ ਦੇ ਵਿੱਚੋਂ ਫਿਰ ਜੋ ਨੁਕਸਾਨ ਭਾਰਤ ਵਾਲੇ ਪਾਸੇ ਉਹਨਾਂ ਦਾ ਹੋਇਆ ਦਸ ਮਈ ਤੱਕ, ਉਦੋਂ ਬਾਅਦ ਉਹਨੂੰ ਪਤਾ ਲੱਗਿਆ ਕਿ ਸਾਡਾ ਨੁਕਸਾਨ ਉਹ ਬਹੁਤ ਘੱਟ ਕਰ ਪਾਇਆ, ਅਸੀਂ ਉਹਦਾ ਵੱਡਾ ਨੁਕਸਾਨ ਕਰਨ ਚ ਕਾਮਯਾਬ ਹੋ ਗਏ। ਇਸੇ ਕਰਕੇ ਉਦੋਂ ਬਾਅਦ ਫਿਰ ਪਾਕਿਸਤਾਨ ਮਜਬੂਰ ਹੋਇਆ ਕਿ ਉਹ ਅਮਰੀਕਾ ਤੱਕ ਵੀ ਪਹੁੰਚ ਕਰੇ, ਉਹ ਸਾਡੇ ਡੀਜੀ ਡੀਜੀਐਮਓ ਨੂੰ, ਉਹਨਾਂ ਦਾ ਡੀਜੀਐਮਓ ਕਾਲ ਕਰੇ ਤੇ ਉਦੋਂ ਬਾਅਦ ਸੀਜ਼ ਫਾਇਰ ਦੀ ਗੱਲ ਲਈ ਪਾਕਿਸਤਾਨ ਭੱਜ ਨੱਠ ਕਰੇ। ਉਸ ਡੈਮੇਜ ਤੋਂ ਬਾਅਦ ਉਹਦੀ ਮਜਬੂਰੀ ਬਣੀ। ਸ਼ਾਇਦ ਵਿਦੇਸ਼ ਮੰਤਰੀ ਦੱਸਣਾ ਤਾਂ ਇਹੀ ਚਾਹੁੰਦੇ ਹੋਣਗੇ ਕਿ ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਇੰਨੇ ਨਾਲ ਬੈਠ ਜਾਂਦਾ, ਸਾਨੂੰ ਸਰਜੀਕਲ ਅਟੈਕ ਕਰਨ ਦਿੰਦਾ ਤੇ ਇਹ ਤੋਂ ਬਾਅਦ ਕੁਝ ਵੀ ਫਿਰ ਬਾਕੀ ਦਾ ਕੁਝ ਵਾਪਰਨਾ ਨਹੀਂ ਸੀ। ਤੇ ਪਾਕਿਸਤਾਨ ਆਪਣਾ ਜਗ੍ਹਾ ਦੇਖ ਕੇ, ਆਪਣੀ ਤਾਕਤ ਦੇਖ ਕੇ ਤੇ ਇਸੇ ਢੰਗ ਦੇ ਨਾਲ ਪਿੱਛੇ ਹਟਿਆ, ਨਹੀਂ ਤਾਂ ਸ਼ਾਇਦ ਉਹ ਨਹੀਂ ਹਟਣਾ ਚਾਹੀਦਾ ਸੀ। ਇਹਦੇ ਚ ਭਾਰਤ ਦੀ ਤਾਕਤ ਦਿਖਾਉਣ ਦਾ ਇੱਕ ਤਰੀਕਾ। ਪਰ ਕੀ ਐਵੇਂ ਕਦੇ ਹਮਲੇ ਇਸ ਸਟ੍ਰੈਟਜੀ ਦੇ ਮਾਮਲੇ 'ਚ, ਇਹ ਰਣਨੀਤੀ ਦੇ ਮਾਮਲੇ ਦੇ ਵਿੱਚ, ਇਹਦੇ ਤੇ ਨਵੀਂ ਗੱਲ ਹੋਏਗੀ ਬਾਰ-ਬਾਰ ਹੁਣ ਲੋਕਾਂ ਦੇ ਕਿ ਕੀ ਇਹ ਸੰਭਵ ਹੁੰਦਾ ਕਿ ਅਟੈਕ ਕਰਨ ਤੋਂ ਪਹਿਲਾਂ ਕੋਈ ਦੇਸ਼ ਕਿਸੇ ਨੂੰ ਦੂਜੇ ਨੂੰ ਦੱਸਦਾ ਕਿ ਮੈਂ ਇੰਨਾ ਕਰੂੰਗਾ, ਇੱਥੇ ਤੱਕ ਰਹੂੰਗਾ? ਜਿਵੇਂ ਲੋਕ ਸ਼ੱਕ ਕਰਦੇ ਸੀ ਇਹ ਤੋਂ ਪਹਿਲਾਂ, ਕੀ ਇਹ ਨੂਰਾ ਕੁਸ਼ਤੀ ਹੈ, ਕੀ ਇਹ ਮਿਲੀ ਭੁਗਤ ਸੀ ਕਿ ਇੰਨਾ ਕਰਨਾ ਦੇ ਦੋਨੇ ਦੇਸ਼ਾਂ ਨੇ, ਇਹ ਤੋਂ ਵੱਧ ਨਹੀਂ ਕਰਨਾ? ਤਾਂ ਇਹ ਸਵਾਲ ਵੀ ਪੈਦਾ ਹੋਏਗਾ ਇਹ ਤੋਂ ਬਾਅਦ ਕਿ ਜਿੰਨਾ ਕੁ ਉਹਨੇ ਕਰ ਲਿਆ, ਇਹਨੇ ਕਰ ਲਿਆ, ਇਹਨਾਂ ਨੇ ਹਥਿਆਰ ਟੈਸਟ ਕੀਤੇ ਦੋਨਾਂ ਦੇ ਇਸੇ ਥੋੜੇ ਜਿਹੇ ਸਮੇਂ 'ਚ, ਤਿੰਨ ਸਾਢੇ ਤਿੰਨ ਦਿਨ ਦਾ ਜਿਹੜਾ ਇੱਕ ਦੌਰ ਚੱਲਿਆ।
ਇਹ 'ਚ ਏਅਰ ਫੋਰਸ ਨਾਲ ਸੰਬੰਧਿਤ ਵੱਡੇ ਤੋਂ ਵੱਡੀ ਟੈਕਨੀਕ ਜਿਹੜੀ ਹੈ, ਮਿਜ਼ਾਈਲ ਹੈ, ਕਾਊਂਟਰ ਮਿਜ਼ਾਈਲ ਹੈ, ਕਿਵੇਂ ਰੋਕਣਾ, ਕਿਵੇਂ ਹਵਾ ਦੇ ਵਿੱਚ ਹੀ ਉਹਨੂੰ ਕਾਊਂਟਰ ਕਰਕੇ ਨੁਕਸਾਨ ਪਹੁੰਚਾਉਣਾ, ਇਹ ਸਾਰੀਆਂ ਚੀਜ਼ਾਂ ਟੈਕਨੀਕ ਹੈ ਜਿਹੜੀ ਸਾਡੇ ਰਾਫੇਲ ਤੋਂ ਲੈ ਕੇ ਵੱਖ-ਵੱਖ ਮਿਜ਼ਾਈਲਾਂ ਦਾ ਸਵਾਲ ਹੈ ਜਿਹੜਾ, ਉਹ ਕਹਿੰਦੇ ਨੇ ਵਰਤੋਂ 'ਚ ਆ ਚੁੱਕੀਆਂ ਨੇ ਵੱਡੇ ਪੱਧਰ ਦੇ ਉੱਤੇ। ਤੇ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜੀ ਲੜਾਈ ਆ ਆਸਮਾਨ ਦੀ, ਸ਼ਾਇਦ ਬਹੁਤ ਥੋੜੇ ਸਮੇਂ 'ਚ ਪਤਾ ਲੱਗ ਗਿਆ ਕਿ ਇਹਦੇ ਨਾਲ ਤਬਾਹੀ ਬੇਹੱਦ ਜ਼ਿਆਦਾ ਹੋਏਗੀ, ਖਰਚੇ ਬੇਹੱਦ ਜ਼ਿਆਦਾ ਹੋਣਗੇ, ਅਫੋਰਡੇਬਿਲਟੀ ਨਹੀਂ ਹੋਏਗੀ, ਇਸ ਲਈ ਕਿਉਂ ਨਾ ਆਪਸ ਦੇ ਵਿੱਚ ਸਹਿਮਤੀ ਕੋਈ ਨਾ ਕੋਈ ਕਰ ਲਈ। ਇੱਕ ਤਾਂ ਇਹ ਭਾਰਤ ਸਰਕਾਰ ਕਈ ਸਵਾਲਾਂ ਦੇ ਜਵਾਬ ਪਹਿਲਾਂ ਵੀ ਨਹੀਂ ਦੇ ਸਕੀ, ਇੱਕ ਪ੍ਰੈਸ਼ਰ ਦੇ ਵਿੱਚ ਹੈ। ਜਦੋਂ ਆਪੋਜੀਸ਼ਨ ਬਾਰ-ਬਾਰ ਇਹ ਡਿਮਾਂਡ ਕਰ ਰਹੀ ਸੀ, ਇਹ ਇਹ ਉਸ ਮੌਕੇ ਚੀਜ਼ ਆਈ ਹੈ ਕਿ ਪਾਰਲੀਮੈਂਟ ਦਾ ਸਪੈਸ਼ਲ ਸੈਸ਼ਨ ਬੁਲਾਇਆ ਜਾਏ, ਆਲ ਪਾਰਟੀ ਮੀਟਿੰਗ ਬੁਲਾਈ ਜਾਏ, ਉਹਦੇ 'ਚ ਦੱਸਿਆ ਜਾਏ ਕਿ ਜਿਹੜੇ ਮਿਲੀਟੈਂਟ ਜਿਹੜੇ ਅੱਤਵਾਦੀ ਆਏ ਸੀ ਉਹਨਾਂ ਦੀ ਸ਼ਨਾਖਤ ਹੋ ਗਈ ਹੈ ਕਿ ਨਹੀਂ ਹੋ ਗਈ, ਹੁਣ ਉਹ ਕਿਸ ਪੋਜੀਸ਼ਨ 'ਚ ਨੇ, ਉਹ ਮਾਰੇ ਗਏ ਨੇ ਜਾਂ ਕਿਤੇ ਛੁਪੇ ਹੋਏ ਨੇ ਜਾਂ ਪਾਕਿਸਤਾਨ ਕੋਲ ਨੇ ਜਾਂ ਕਿਤੇ ਹੋਰ ਨੇ, ਉਹ ਸੁਰੱਖਿਆ ਦਾ ਦਾ ਵਾਤਾਵਰਨ ਕਿਉਂ ਨਹੀਂ ਬਣਾਇਆ ਗਿਆ ਜਿਹੜੇ ਮਾਰੇ ਗਏ ਸਾਡੇ ਨਾਗਰਿਕ ਨੇ ਪਹਿਲਗਾਮ ਦੇ ਵਿੱਚ। ਇਹਨਾਂ ਦੇ ਜਵਾਬ ਅਜੇ ਦਿੰਦਿਆਂ ਬਣ ਨਹੀਂ ਰਹੇ ਭਾਰਤ ਸਰਕਾਰ ਤੋਂ ਉਸ ਪਾਸੇ ਵੱਲ, ਹਜੇ ਦੂਜੇ ਪਾਸੇ ਹੀ ਉਹ ਗੱਲ ਚੱਲ ਰਹੀ ਸੀ। ਹੁਣ ਇੱਕ ਇਹ ਵੱਡਾ ਸਵਾਲ ਖੜਾ ਹੋ ਗਿਆ, ਜੇ ਵਿਦੇਸ਼ ਮੰਤਰੀ ਇਹ ਕਹਿ ਰਹੇ ਨੇ ਤਾਂ ਇਹ ਕੀ ਸਟ੍ਰੈਟਜੀ ਦਾ ਪੂਰੀ ਦਾ ਹਿੱਸਾ ਸੀ? ਸਭ ਨੇ ਤੈਅ ਕਰਕੇ ਬਣਾਇਆ ਸੀ ਵੀ ਇੰਨੀ ਗੱਲ ਦੱਸ ਦਿਓ, ਇੰਨੇ ਨਾਲ ਹੀ ਮੰਨ ਜੂਗਾ ਪਾਕਿਸਤਾਨ, ਉਹ ਵੀ ਤੁਹਾਡੇ ਨਾਲ ਸਹਿਮਤੀ ਪ੍ਰਗਟ ਕਰ ਦਊਗਾ। ਕੀ ਪਾਕਿਸਤਾਨ ਨੇ ਇੱਕ ਵਾਰ ਇਹਨਾਂ ਨਾਲ ਸਹਿਮਤੀ ਕਰਕੇ ਮੁੜ ਕੇ ਪਿੱਛੇ ਹਟ ਗਿਆ, ਇਹਨਾਂ ਨੂੰ ਠੇਂਗਾ ਦਿਖਾਤਾ ਵੀ ਤੇ ਮੈਂ ਵੀ ਅਟੈਕ ਕਰਦਾ, ਕੋਈ ਗੱਲ ਨਹੀਂ, ਬਾਕੀ ਦੀਆਂ ਚੀਜ਼ਾਂ ਨੇ, ਉਹ ਨੂਰਾ ਕੁਸ਼ਤੀ ਹੁੰਦੀ ਹੁੰਦੀ ਦੇ ਵਿੱਚ ਕੋਈ ਖੱਲ ਪੈ ਗਿਆ। ਇਹ ਸਾਰੇ ਸਵਾਲ ਜਿਹੜੇ ਨੇ ਆਪਣੇ ਆਪ ਦੇ ਵਿੱਚ ਜਵਾਬ ਦੀ ਮੰਗ ਕਰਦੇ ਨੇ। ਘੱਟੋ ਘੱਟ ਦੇਸ਼ ਜਾਂ ਉਹਦੇ ਲੋਕ, ਉਹਦੇ ਨਾਗਰਿਕ ਜਿਹੜੇ ਤਕਲੀਫ ਚ ਹੁੰਦੇ ਨੇ ਜਿਹੋ ਜਿਹੀਆਂ ਜੰਗਾਂ ਦੇ ਨਾਲ, ਉਹ ਜਾਣਨ ਦਾ ਹੱਕ ਤਾਂ ਰੱਖਦੇ ਹੀ ਨੇ ਸਰਕਾਰਾਂ ਤੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ। ਤੇ ਇਹ ਤੋਂ ਬਾਅਦ ਅਜੇ ਤੱਕ ਕੋਈ ਬਰੀਫਿੰਗ ਜਿਹੜੀ ਹੈ, ਬਾਕੀ ਲੋਕਾਂ ਨੂੰ ਤਾਂ ਛੱਡੋ, ਆਮ ਲੋਕਾਂ ਦੀ ਤਾਂ ਗੱਲ ਨਹੀਂ ਹੈ, ਤੇ ਉਸ ਤੋਂ ਬਾਅਦ ਸਗੋਂ ਅਜੇ ਬਿਆਨਬਾਜ਼ੀ ਉਸ ਪੱਧਰ ਦੇ ਉੱਤੇ ਜਾਂਦੀ ਹੈ, ਹੁੰਦੀ ਜਾਂਦੀ ਹੈ। ਹੁਣ ਉਹ ਬਿਆਨਬਾਜ਼ੀ ਚੱਲਣ ਦੇ ਬਾਵਜੂਦ ਇੱਕ ਗੱਲ ਹੋਰ ਵਾਪਰ ਰਹੀ ਹੈ, ਇਹ ਨਹੀਂ ਸਮਝ ਆ ਰਹੀ ਕਿ ਆਪਸੀ ਸਹਿਮਤੀ ਕਿਸ ਲੈਵਲ ਦੇ ਉੱਤੇ ਜਾ ਰਹੀ ਹੈ। ਇੱਕ ਸੌ ਬਾਹਠ ਟਰੱਕ ਜਿਹੜੇ ਅਫਗਾਨਿਸਤਾਨ ਤੋਂ ਭਾਰਤ ਆਉਣੇ ਸੀਗੇ ਵਾਹਗਾ ਬਾਰਡਰ ਰਾਹੀਂ, ਔਰ ਗੱਲਬਾਤ ਦੇ ਦੌਰਾਨ ਕਹਿੰਦੇ ਨੇ ਪਾਕਿਸਤਾਨ ਉਹਨਾਂ ਨੂੰ ਭੇਜ ਦੇਣ ਦੇ ਵਿੱਚ ਸਹਿਮਤ ਹੋ ਚੁੱਕਾ, ਤੇ ਕਿਉਂਕਿ ਉਹਦੇ ਚ ਸਮਾਨ ਖਰਾਬ ਨਾ ਹੋਵੇ। ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਸ਼ਾਇਦ ਹੁਣ ਅਫਗਾਨਿਸਤਾਨ ਤੇ ਭਾਰਤ ਦਾ ਰਸਤਾ ਤਾਂ ਖੁੱਲ੍ਹ ਹੀ ਗਿਆ ਵਾਹਗੇ ਬਾਰਡਰ ਰਾਹੀਂ। ਹਜੇ ਤੱਕ ਲੇਟੈਸਟ ਇਨਫੋਰਮੇਸ਼ਨ ਇਹ ਹੈ ਕਿ ਉਹ ਖੁੱਲਿਆ ਨਹੀਂ, ਪਰ ਉਹ ਇੱਕ ਸੌ ਬਾਹਠ ਟਰੱਕ ਲੰਘਾਉਣ ਦੇ ਲਈ ਸਹਿਮਤੀ ਹੋ ਗਈ ਹੈ ਕਿ ਉਹ ਟਰੱਕ ਇੱਧਰ ਆਉਣਗੇ ਤਾਂ ਕਿ ਉਹਦੇ ਚ ਡਰਾਈ ਫਰੂਟ ਤੇ ਹੋਰ ਬਹੁਤ ਸਾਰੇ ਮਾਮਲੇ ਉਸ ਲੈਵਲ ਦੇ ਉੱਤੇ ਹੈਗੇ ਨੇ।
ਤਾਂ ਜਿਹੜੀਆਂ ਇਹ ਸਹਿਮਤੀਆਂ ਹੋ ਰਹੀਆਂ ਨੇ ਕਿ ਆਪੋ ਆਪਣੇ ਪੱਖ ਦੇ ਵਿੱਚ, ਭਾਰਤ ਵਾਲੇ ਪਾਸੇ ਵਿੱਚ ਭਾਰਤ ਆਪਣੇ ਲੋਕਾਂ ਨੂੰ ਕਨਵਿੰਸ ਕਰਾਉਣ ਦੇ ਲਈ ਕਿ ਅਸੀਂ ਤਾਂ ਬਹੁਤ ਵੱਡਾ ਉਹਦਾ ਨੁਕਸਾਨ ਕਰਤਾ, ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਉਧਰ ਪਾਕਿਸਤਾਨ 'ਚ ਭੰਗੜੇ ਪੈ ਰਹੇ ਨੇ ਇਸ ਕਰਕੇ ਕਿ ਦੇਖਿਆ ਅਸੀਂ ਚੈਲੰਜ ਜਿਸ ਲੈਵਲ ਤੇ ਕੀਤਾ, ਉਹ ਆਪਣੇ ਵਾਲੀ ਕੰਸਟੀਚੁਐਂਸੀ ਨੂੰ, ਆਪਣੇ ਵਾਲੇ ਲੋਕਾਂ ਨੂੰ ਇਹ ਦਰਸਾ ਦੇਣਾ ਚਾਹੁੰਦੇ ਨੇ। ਉਦੋਂ ਬਾਅਦ ਫੇਰ ਕੁਝ ਦਿਨਾਂ ਤੋਂ ਬਾਅਦ ਨਾਰਮਲੇਸੀ ਵੱਲ ਅੱਗੇ ਗੱਲ ਵਧਣ ਦੀਆਂ ਸੰਭਾਵਨਾਵਾਂ ਜਿਹੜੀਆਂ ਬਣ ਰਹੀਆਂ ਨੇ। ਕੀ ਇਹ ਗੱਲ ਇੱਥੋਂ ਤੱਕ ਹੈ ਦੋਨਾਂ ਦੇ ਵਿੱਚ ਕਿ ਆਪੋ ਆਪਣਾ ਇਹ ਕੰਮ ਕਰਦੇ ਜਾਓ? ਤੇ ਜੇ ਇਹ ਇੱਥੋਂ ਤੱਕ ਹੀ ਹੈ ਤਾਂ ਫਿਰ ਇੰਨਾ ਕਰਕੇ ਕੀ ਦਿਖਾਉਣਾ ਚਾਹੁੰਦੇ ਸੀ? ਕੀ ਨਿਰੋਲ ਸਿਆਸਤ ਸੀ ਜਾਂ ਰੀਅਲੀ ਕੋਈ ਅੱਤਵਾਦ ਦੇ ਖਿਲਾਫ ਲੜਾਈ ਦੀ ਗੱਲ ਸੀ? ਤੇ ਅਜੇ ਵੀ ਬਹੁਤ ਸਾਰੇ ਬੰਦੇ ਉੱਥੇ ਹੈ ਨੇ ਜਿਹੜੇ ਬੰਦੇ ਇਸ ਮਾਮਲੇ ਦੇ ਪਾਸੇ ਨੇ। ਕੀ ਅੱਤਵਾਦ ਦਾ ਵਰਤਾਰਾ ਇੰਨਾ ਕੀ ਹੈ? ਅੱਤਵਾਦ ਦਾ ਜੇ ਗਲੋਬਲ ਗਲੋਬਲ ਵਰਤਾਰਾ ਹੈ ਤਾਂ ਗਲੋਬਲ ਵਰਤਾਰੇ ਨੂੰ ਕਾਊਂਟਰ ਕਰਨ ਦੇ ਲਈ ਕੀ ਕੇਵਲ ਸਰਜੀਕਲ ਸਟ੍ਰਾਈਕ ਹੀ ਇਕੱਲੇ ਕਾਫੀ ਹੁੰਦੇ ਨੇ ਇਸ ਢੰਗ ਦੇ, ਜਾਂ ਕੋਈ ਹੋਰ ਗੱਲਾਂ ਜਿਹਨੂੰ ਨਿਊ ਨਾਰਮਲ ਕਹਿ ਦਿੱਤਾ ਜਾਂਦਾ ਅੱਜ ਕੱਲ੍ਹ, ਕਿ ਅੱਗੇ ਨੂੰ ਜਿਹੜੇ ਵੀ ਲੋਕ ਆਉਣਗੇ, ਕਦੇ ਵੀ ਅੱਤਵਾਦੀ ਘਟਨਾ ਵਾਪਰੇਗੀ ਦੁਬਾਰਾ, ਹੁਣ ਫਿਰ ਇਹੋ ਜਿਹੇ ਸਰਜੀਕਲ ਸਟ੍ਰਾਈਕ ਹੋਇਆ ਕਰਨਗੇ ਤੇ ਉਹਦੇ ਤੋਂ ਬਾਅਦ ਫਿਰ ਮਿਲਟਰੀ ਆਪਸ ਦੇ ਵਿੱਚ ਆਕਾਸ਼ ਦੇ ਵਿੱਚ ਜੰਗ ਲਾ ਲਿਆ ਕਰੇਗੀ ਉਸ ਤਰੀਕੇ ਦੀ। ਇਹ ਆਪਦੇ ਆਪ 'ਚ ਇੱਕ ਸਵਾਲ ਨੇ ਜਿਹੜੇ ਸਵਾਲ ਅੱਗੇ ਵੱਧ ਰਹੇ ਨੇ ਕਿਸੇ ਨਾ ਕਿਸੇ ਰੂਪ 'ਚ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਕਈ ਵਾਰ ਸਮਾਂ ਪਾਤੇ ਪਏ ਤੇ ਸਾਹਮਣੇ ਆਉਂਦੀਆਂ ਨੇ, ਦੋਨੇ ਪਾਸੇ ਰੀਅਲ ਡੈਮੇਜ ਕਿੰਨਾ ਹੋਇਆ ਕਿੰਨਾ ਨਹੀਂ ਹੋਇਆ, ਇਹ ਗੱਲਾਂ ਅੱਗੇ ਚੱਲਦੀਆਂ ਰਹਿਣਗੀਆਂ। ਇਹਦੇ ਨਾਲ ਹੀ ਇੱਕ ਕੂਟਨੀਤਿਕ ਤੌਰ ਦੇ ਉੱਤੇ, ਡਿਪਲੋਮੈਟਿਕ ਤੌਰ ਦੇ ਉੱਤੇ ਦੁਨੀਆ ਭਰ ਦੇ ਵਿੱਚ ਆਪੋ ਆਪਣੀ ਗੱਲ ਰੱਖਣ ਦਾ ਜਿਹੜਾ ਇੱਕ ਤਰੀਕਾ ਹੁੰਦਾ ਹੈ, ਤੇ ਇਹ ਗੱਲ ਨਵੀਂ ਨਹੀਂ ਹੈ, ਇਹ ਤੋਂ ਪਹਿਲਾਂ ਵੀ ਭਾਰਤ ਦੇ ਡੈਲੀਗੇਸ਼ਨ ਵੱਖ-ਵੱਖ ਮਾਮਲਿਆਂ ਦੇ ਵਿੱਚ ਜਾਂਦੇ ਰਹੇ ਨੇ। ਹੁਣ ਆਪੋਜੀਸ਼ਨ ਲੀਡਰਾਂ ਦੀ ਅਗਵਾਈ ਵਾਲੇ, ਜਿਹਦੇ ਚੋਂ ਮੈਜੋਰਿਟੀ ਹੈ, ਉਹਨਾਂ ਦੇ ਅਗਵਾਈ ਵਾਲੇ ਵੱਖ-ਵੱਖ ਦੇਸ਼ਾਂ ਦੇ ਵਿੱਚ ਡੈਲੀਗੇਸ਼ਨ ਭੇਜਣ ਦਾ ਜਿਹੜਾ ਫੈਸਲਾ ਹੈ ਉਹ ਮਟੀਰੀਅਲਾਈਜ਼ ਹੋ ਚੁੱਕਾ ਹੈ, ਜਿਹਦੇ 'ਚ ਸੱਤ ਡੈਲੀਗੇਸ਼ਨ ਨੇ। ਸੱਤ ਡੈਲੀਗੇਸ਼ਨਾਂ ਚੋਂ ਪੰਜ ਦੀ ਅਗਵਾਈ ਬੀਜੇਪੀ ਆਗੂ ਕਰ ਰਹੇ ਨੇ, ਦੋ ਦੀ, ਪੰਜ ਦੀ ਅਗਵਾਈ ਆਪੋਜੀਸ਼ਨ ਦੇ ਲੀਡਰ ਕਰ ਰਹੇ ਨੇ। ਇੱਕ ਦੀ ਅਗਵਾਈ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਕੰਟਰੋਵਰਸੀ ਚੱਲ ਰਹੀ ਹੈ, ਰੌਲਾ ਚੱਲਿਆ, ਉਹ ਇਹ ਹੈ ਕਿ shashi tharoor ਕਾਂਗਰਸ ਦੇ ਮੈਂਬਰ ਪਾਰਲੀਮੈਂਟ ਲੋਕ ਸਭਾ ਦੇ, ਔਰ ਜਿਹੜੇ ਇਹ ਤੋਂ ਪਹਿਲਾਂ ਯੂਐਨਓ ਚ ਕੰਮ ਵੀ ਕਰਕੇ ਆਏ ਨੇ, ਉਹਨਾਂ ਨੂੰ ਦਾ ਨਾਂ ਡੈਲੀਗੇਸ਼ਨ ਲੀਡ ਕਰਨ ਦੇ ਮਾਮਲੇ ਦੇ ਵਿੱਚ ਹੈ। ਤੇ ਬਾਕੀ ਦੇ ਮਾਮਲਿਆਂ ਦੇ ਵਿੱਚ ਹੋਰ ਨੇ, ਕਿਤੇ ਸ਼ਿਵ ਸੈਨਾ ਦਾ, ਸ਼ਿੰਦੇ ਵਾਲੀ ਗਰੁੱਪ ਦਾ, ਕਿਸੇ ਜਨਤਾ ਦਲ ਯੂ ਦਾ ਮਾਮਲਾ, ਕਿਤੇ ਐਨਸੀਪੀ ਦੀ ਲੀਡਰ ਹੈ, ਉਹ ਡਿਫਰੈਂਟ ਟਾਈਪ ਦੇ ਜਿਹੜੇ ਆਗੂ ਜਿਹੜੇ ਨੇ ਉਹਦੀ ਅਗਵਾਈ ਕਰ ਰਹੇ। ਤੇ ਕਿਹਾ ਇਹ ਗਿਆ ਕਿ ਕਾਂਗਰਸ ਦੇ ਪ੍ਰੈਜ਼ੀਡੈਂਟ ਮੱਲਿਕਾਰਜੁਨ ਖੜਗੇ ਨੂੰ ਰਿਜੀਜੂ ਜਿਹੜੇ ਨੇ, ਉਹ ਜਿਹੜੇ ਲੀਡਰ ਨੇ, ਪਾਰਲੀਮਾਨੀ ਅਫੇਅਰਸ ਦੇ ਵੀ ਲੀਡਰ ਨੇ ਤੇ ਮੰਤਰੀ ਨੇ ਤੇ ਬਾਕੀ ਸੀਨੀਅਰ ਲੀਡਰ ਨੇ ਬੀਜੇਪੀ ਦੇ, ਉਹਨਾਂ ਵੱਲੋਂ ਫੋਨ ਆਉਂਦਾ ਕਿ ਤੁਹਾਡੇ ਬੰਦਿਆਂ ਦਾ ਨਾਮ ਦੱਸੋ ਡੈਲੀਗੇਸ਼ਨ ਚ ਪਾਉਣ ਲਈ। ਚਾਰ ਨਾਮ ਮੰਗੇ, ਇਹਨਾਂ ਨੇ ਚਾਰ ਨਾਮ ਭੇਜ ਦਿੱਤੇ। ਚਾਰਾਂ ਨਾਮਾਂ ਦੇ ਵਿੱਚ ਜਿਹੜੇ ਕਿਹਾ ਗਿਆ ਸੀਗਾ ਉਹਨਾਂ ਨੇ ਆਪਣੇ ਤੌਰ ਦੇ ਉੱਤੇ ਹੀ ਬਿਨਾਂ ਇਸ ਸਾਰੇ ਮਾਮਲੇ ਦੇ ਵਿੱਚ ਉਹ ਚਾਰੇ ਨਾਮ ਭੇਜਣ ਚ ਪੰਜਾਬ ਤੋਂ ਰਾਜਾ ਵੜਿੰਗ ਦਾ ਵੀ ਕਹਿੰਦੇ, ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਨਾਮ ਵੀ ਉਹਦੇ ਵਿੱਚ ਇੱਕ ਸ਼ਾਮਲ ਸੀ, ਪਰ ਸਰਕਾਰ ਨੇ ਇਹਨਾਂ ਨਾਮਾਂ ਤੇ ਕੇਅਰ ਨਹੀਂ ਕੀਤੀ ਕੋਈ ਵੀ, ਤੇ shashi tharoor ਦਾ ਨਾਮ ਭੇਜ ਦਿੱਤਾ ਗਿਆ ਤੇ ਨਾਲ ਹੋਰ ਦੋ ਤਿੰਨ ਪਾਤੇ ਇਸ ਬਲਕਿ ਅਮਰ ਸਿੰਘ ਦਾ ਨਾਮ ਵੀ ਵਿੱਚ ਪਾਤਾ, ਸਲਮਾਨ ਖੁਰਸ਼ੀਦ ਦਾ ਨਾਮ ਵੀ ਵਿੱਚ ਪਾਤਾ, ਅਲੱਗ-ਅਲੱਗ ਕਿ ਆਹ ਬੰਦੇ ਸਾਨੂੰ ਚਾਹੀਦੇ ਨੇ। ਤੇ ਇਹਦੇ ਚ ਹੁਣ ਇਹ ਕੰਟਰੋਵਰਸੀ ਇੱਕ ਪੋਲੀਟੀਕਲ ਕੰਟਰੋਵਰਸੀ ਚ ਟਰਨ ਹੋ ਕਿ ਵਿਰੋਧੀ ਧਿਰਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਜੋ ਆਗੂ ਦੇਣਾ ਚਾਹੁੰਦੇ ਨੇ, ਕਿੰਨੇ ਦੇਣਾ ਚਾਹੁੰਦੇ ਨੇ, ਕਿਹਨੂੰ ਕਿਹਨੂੰ ਦੇਣਾ ਚਾਹੁੰਦੇ ਨੇ, ਉਹਨੂੰ ਹੀ ਲਿਜਾਣ ਦੀ ਲੋੜ ਸੀ, ਜਾਂ ਜਿਵੇਂ ਬੀਜੇਪੀ ਕਹਿ ਰਹੇ, ਬੀਜੇਪੀ ਦੇ ਸਪੋਕਸਪਰਸਨ ਕਹਿ ਰਹੇ ਨੇ ਕਿ ਇਹ ਮਾਮਲਾ ਪੋਲੀਟੀਕਲ ਨਹੀਂ ਹੈ, ਇਹ ਦੇਸ਼ ਦਾ ਮਾਮਲਾ ਹੈ, ਇਸ ਲਈ ਗਵਰਨਮੈਂਟ ਨੇ ਪਿਕ ਪਿਕ ਐਂਡ ਚੂਜ਼ ਕਰਨੀ ਹੈ, ਜਿਹੜੇ ਬੰਦੇ ਉਹਨੂੰ ਠੀਕ ਲੱਗਣਗੇ ਉਹਨਾਂ ਨੂੰ ਲੈ ਕੇ ਜਾਣਾ, ਤੇ ਕੀ ਇਹ ਗੱਲ ਠੀਕ ਹੈ? ਫਿਰ ਉਸ ਗੱਲ ਦੇ ਵਿੱਚ ਇਹਦਾ ਮਤਲਬ ਗਵਰਨਮੈਂਟ ਦੀ ਰਿਟ ਚੱਲਦੀ ਹੈ ਤੇ ਪੋਲੀਟੀਕਲ ਧਿਰਾਂ ਨੂੰ ਕੌਨਫੀਡੈਂਸ 'ਚ ਨਹੀਂ ਲੈਣਾ ਹੁੰਦਾ, ਭਰੋਸੇ 'ਚ ਨਹੀਂ ਲੈਣਾ ਹੁੰਦਾ ਆਪਣੇ ਆਪ ਦੇ ਵਿੱਚ। ਔਰ shashi tharoor ਨੇ ਵੀ ਇੱਕ ਸਟੈਂਡ ਲਿਆ ਕਿ ਦੇਸ਼ ਦੇ ਮਾਮਲੇ ਦੇ ਵਿੱਚ ਸਾਨੂੰ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੀਦਾ। ਆਟੋਮੈਟਿਕਲੀ ਕਾਫੀ ਦਿਨਾਂ ਤੋਂ shashi tharoor ਦੇ, ਦੇ ਨਾਲ ਜੁੜ ਕੇ ਕੰਟਰੋਵਰਸੀ ਚੱਲ ਰਹੀ ਹੈ ਕਿ ਅੱਜ ਕੱਲ੍ਹ ਉਹ ਕਈ ਸਟੈਂਡ ਕਾਂਗਰਸ ਤੋਂ ਹਟ ਕੇ ਲੈ ਰਹੇ ਨੇ, ਬੀਜੇਪੀ ਦੇ ਨੇੜੇ ਜਾਂਦੇ ਨਜ਼ਰ ਆ ਰਹੇ ਨੇ। ਇਹਦੇ ਕਰਕੇ ਹੀ ਸ਼ਾਇਦ ਅੱਜ ਦਾ ਉਹਨਾਂ ਦਾ ਜਿਹੜਾ ਆਪਣਾ ਸਟੈਂਡ ਹੈ ਉਹ ਇਹ ਹੈ ਕਿ ਇਹ ਇੰਡੀਵਿਜੂਅਲ ਬੰਦੇ ਤੇ ਛੱਡ ਦੇਣਾ ਚਾਹੀਦਾ ਕਿ ਉਹਨੇ ਜਾਣਾ ਹੈ ਨਹੀਂ ਜਾਣਾ, ਗਵਰਨਮੈਂਟ ਬੁਲਾਉਂਦੀ ਹੈ ਤਾਂ ਉਹ ਚਲਾ ਜਾਏ, ਔਰ ਉਹ ਖੁਸ਼ ਵੀ ਨੇ, ਉਹ ਜਾ ਵੀ ਰਹੇ ਨੇ ਉਸ ਸਾਰੇ ਮਾਮਲੇ ਦੇ ਵਿੱਚ, ਕਹਿੰਦੇ ਮੈਂ ਤਿਆਰ ਹਾਂ ਉਸ ਡੈਲੀਗੇਸ਼ਨ ਦੀ ਅਗਵਾਈ ਕਰਨ ਦੇ ਵਾਸਤੇ, ਤੇ ਕਾਂਗਰਸ ਪਾਰਟੀ ਨੂੰ ਇਹਦੇ 'ਚ ਦਖਲ ਨਹੀਂ ਦੇਣਾ ਚਾਹੀਦਾ। ਹੁਣ ਇਹ ਆਪਣੇ ਆਪ ਦੇ ਵਿੱਚ ਅਲੱਗ ਮਾਮਲੇ ਨੇ। ਇਹ ਤੋਂ ਪਹਿਲਾਂ ਵੀ ਡੈਲੀਗੇਸ਼ਨ ਭੇਜਣ ਦਾ ਕੋਈ ਇਹ ਨਵੀਂ ਗੱਲ ਨਹੀਂ ਹੈ। ਜਦੋਂ ਛੱਬੀ ਗਿਆਰਾਂ ਹੋਇਆ ਦੋ ਹਜ਼ਾਰ ਅੱਠ ਚ ਜਿਹੜਾ ਇੱਕ ਅਟੈਕ ਹੋਇਆ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀਗੀ, ਉਦੋਂ ਵੀ ਡੈਲੀਗੇਸ਼ਨ ਭੇਜੇ ਗਏ ਸੀ। ਉਦੋਂ ਡੈਲੀਗੇਸ਼ਨ ਦੇ ਵਿੱਚ ਵੀ ਜਿਹੜੇ ਸਲਮਾਨ ਖੁਰਸ਼ੀਦ ਵੀ ਸੀ, ਡਾਕਟਰ ਫਾਰੂਕ ਅਬਦੁੱਲਾ ਵੀ ਸੀ, ਡਿਫਰੈਂਟ ਟਾਈਪ ਦੇ ਡੈਲੀਗੇਸ਼ਨ ਬਾਹਰ ਭੇਜੇ ਗਏ ਸੀ, ਜਿਹੜੇ ਤੱਥ ਲੈ ਕੇ ਪੂਰੇ ਬਾਹਰ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਸਰਕਾਰਾਂ ਨਾਲ ਗੱਲਬਾਤ ਕਰਦੇ ਵੀ ਗਏ ਸੀ। ਉਸ ਤੋਂ ਪਹਿਲਾਂ ਹਿਊਮਨ ਰਾਈਟਸ ਨੂੰ ਲੈ ਕੇ ਜਿਹੜਾ ਇੱਕ ਡੈਲੀਗੇਸ਼ਨ ਨਰਸਿਮਹਾ ਰਾਓ ਦੀ ਸਰਕਾਰ ਦੇ ਵਿੱਚ ਬਤੌਰ ਲੀਡਰ ਆਪੋਜੀਸ਼ਨ ਆਪੋਜੀਸ਼ਨ ਅਟਲ ਬਿਹਾਰੀ ਵਾਜਪਾਈ ਦੀ ਅਗਵਾਈ ਦੇ ਵਿੱਚ ਭੇਜਿਆ ਗਿਆ ਸੀਗਾ, ਉਹਦੇ ਵਿੱਚ ਵੀ ਫਾਰੂਕ ਅਬਦੁੱਲਾ, ਉਹਦੇ ਚ ਫਾਰੂਕ ਅਬਦੁੱਲਾ ਤੇ ਬਾਕੀ ਹੋਰ ਕਈ ਲੋਕ ਵੀ ਨਾਲ ਗਏ ਸੀ, ਕਸ਼ਮੀਰ ਦੇ ਹਿਊਮਨ ਰਾਈਟਸ ਦੇ ਕੁਐਸਚਨ ਨੂੰ ਲੈ ਕੇ ਗਏ ਸੀਗੇ। ਸਰਕਾਰਾਂ ਭੇਜਦੀਆਂ ਰਹੀਆਂ, ਈਵਨ ਆਪੋਜੀਸ਼ਨ ਨੂੰ ਵੀ ਉਹ ਗੱਲ ਕਰਦੀਆਂ ਰਹੀਆਂ ਵੀ ਆਹ ਜਾਏਗਾ, ਬਾਕੀ ਹੈ। ਉਹ ਇੱਕ ਰੁਤਬਾ ਸੀ as a leader of opposition, ਉਹਨਾਂ ਨੂੰ ਭੇਜਿਆ ਹੋਇਆ। ਹੁਣ ਕੀ ਪਿਕ ਐਂਡ ਚੂਜ਼ ਕਿਵੇਂ ਹੈ, ਕਿਹੜੀਆਂ ਗੱਲਾਂ ਤੋਂ? ਹਾਲਾਂਕਿ ਇਹ ਮੰਨਿਆ ਜਾ ਰਿਹਾ, ਕਈ ਵਿਰੋਧੀ ਵੀ ਇਹ ਕਹਿ ਰਹੇ ਨੇ ਕਿ ਕਿਉਂਕਿ shashi tharoor ਯੂਐਨ ਚ ਕੰਮ ਕਰਕੇ ਆਏ ਨੇ, ਇਸ ਲਈ ਉਹ ਵੈਲਿਡ ਗੱਲ ਮੰਨੀ ਜਾਂਦੀ। ਪਰ ਸਭ ਤੋਂ ਪਹਿਲਾਂ ਤਾਂ ਯੂਐਸ ਕੋਲ ਵੀ ਜਾਣਗੇ, ਯੂਐਸ ਕੋਲ ਜਾਣਗੇ ਤਾਂ ਜਿਹਦਾ ਰਾਸ਼ਟਰਪਤੀ ਲਗਾਤਾਰ ਇਹ ਕਹੀ ਜਾ ਰਿਹਾ ਹੈ ਕਿ ਮੈਂ ਸਮਝੌਤਾ ਕਰਾਇਆ ਤੇ ਮੈਂ ਜੇ ਨਾ ਸਮਝੌਤਾ ਕਰਾਉਂਦਾ ਤਾਂ ਪਰਮਾਣੂ ਜੰਗ ਜੰਗ ਲੱਗ ਸਕਦੀ ਸੀ, ਇਹ ਜਿਹੜਾ ਸਾਰਾ ਮਾਮਲਾ ਤਾਂ ਯੂਐਸ ਕੋਲ ਜਾ ਕੇ ਇੱਕ ਪੋਜੀਸ਼ਨ ਕਿਹੋ ਜਿਹੀ ਬਣੇ, ਜਿੱਥੇ ਪਾਕਿਸਤਾਨੀ ਸਾਈਡ ਜਿਹੜੀ ਹੈ, ਪਾਕਿਸਤਾਨ ਦਾ ਪ੍ਰਾਈਮ ਮਿਨਿਸਟਰ, ਪਾਕਿਸਤਾਨ ਦਾ ਡਿਪਟੀ ਪ੍ਰਾਈਮ ਮਿਨਿਸਟਰ, ਪਾਕਿਸਤਾਨ ਦਾ ਵਿਦੇਸ਼ ਮੰਤਰੀ, ਉਹ ਲਗਾਤਾਰ ਕਹਿ ਸਕਦੇ ਨੇ, ਅਮਰੀਕਾ ਦੀ ਸਾਹਮਣੇ ਨਤਮਸਤਕ ਹੋ ਰਹੇ ਨੇ, ਉਹਦੇ ਨਾਲ ਸਹਿਮਤੀ ਪ੍ਰਗਟ ਕਰ ਰਹੇ ਨੇ ਕਿ ਤੁਸੀਂ ਸਾਡਾ ਛੇਤੀ ਸਮਝੌਤਾ ਕਰਾਤਾ ਜੀ, ਇਹ ਚੰਗੀ ਗੱਲ ਹੋਈ ਹੈ, ਸ਼ਾਂਤੀ ਦਾ ਮਾਮਲਾ ਚੰਗਾ ਹੁੰਦਾ, ਠੀਕ ਹੈ, ਤੁਸੀਂ ਅਗਲੇ ਗੱਲ ਦੇ ਵਿੱਚ ਵੀ ਪਾਓ, ਅੱਗੇ ਵੀ ਜਿਹੜੀ ਸਹਿਮਤੀ ਬਣਾਉਣ ਲਈ ਜਿਹੜੀ ਕੰਪੋਜੀਟ ਗੱਲਬਾਤ ਹੈ ਉਹਦੇ ਵਿੱਚ ਸਾਡੀ ਮਦਦ ਕਰੋ। ਇਹਦਾ ਮਤਲਬ ਉਹ ਤਾਂ ਗਵਾਹੀ ਦੇ ਤੌਰ ਤੇ ਟਰੰਪ ਨੂੰ ਕ੍ਰੈਡਿਟ ਦੇ ਰਹੇ, ਨਾ ਕੇਵਲ ਟਰੰਪ ਨੂੰ, ਉਹਨਾਂ ਨੇ ਟਵੀਟ ਇਸ ਲੈਵਲ ਦੇ ਵੀ ਲਿਖੇ ਸੀਗੇ ਉਸ ਲੈਵਲ ਤੇ ਕਿ ਟਰੰਪ ਦੀ ਜਿਹੜੀ ਸਰਕਾਰ ਹੈ ਉਹਦੇ ਵਿੱਚ ਮਾਰਕੋ ਰੂਬੀਓ ਜਿਹੜੇ ਉਹਨਾਂ ਦੇ ਵਿਦੇਸ਼ ਨਾਲ ਸੰਬੰਧਿਤ ਮੰਤਰੀ ਨੇ ਤੇ ਜਿਹੜੇ ਉਹਨਾਂ ਦੇ ਉਪ ਰਾਸ਼ਟਰਪਤੀ ਨੇ ਜੇਡੀ ਵੈਂਸ, ਉਹਨਾਂ ਨੂੰ ਖਾਸ ਤੌਰ ਤੇ ਤਰੱਦਦ ਕਰਨ ਦੇ ਲਈ, ਮਿਹਨਤ ਕਰਨ ਦੇ ਲਈ, ਇੰਨੀ ਲਈ ਉਹ ਗੱਲ ਮੰਨ ਰਹੇ ਨੇ। ਤੇ ਭਾਰਤ ਸਰਕਾਰ ਅਜੇ ਕੁਝ ਭਾਵੇਂ ਉਹਨੇ ਸਪਸ਼ਟੀਕਰਨ ਦਿੱਤਾ ਵੀ ਕੋਈ ਤੀਜੀ ਧਿਰ, ਅਸੀਂ ਦੁਵੱਲੀ ਗੱਲਬਾਤ ਕਰਦੇ ਹਾਂ, ਦੁਵੱਲੀ ਗੱਲਬਾਤ ਦੇ ਵਿੱਚੋਂ ਇਹ ਹੋਇਆ, ਪਾਕਿਸਤਾਨ ਨੇ ਪਹਿਲਾਂ ਕਿਹਾ ਸੀ, ਬਾਕੀ ਕਿਹਾ, ਪਰ ਖੁੱਲ੍ਹ ਕੇ ਇਹ ਨਹੀਂ ਕਿਹਾ ਕਿ ਟਰੰਪ ਕਿਉਂ ਇਹ ਗੱਲ ਕਰ ਰਹੇ, ਇਹ ਗੱਲ ਕਰਕੇ ਸਾਡਾ ਤੋਹੀਨ ਕਰ ਰਹੇ। ਜੇ ਮਾਮਲਾ ਵਿੱਚ ਨਹੀਂ ਹੈ ਤਾਂ ਇਹ ਲਾਈਨ ਲੈ ਕੇ ਭਾਰਤ ਦਾ ਕੋਈ ਵੀ ਵੱਡਾ ਅਧਿਕਾਰੀ, ਆਥੋਰਾਈਜ਼ਡ ਅਧਿਕਾਰੀ ਨਹੀਂ ਬੋਲਿਆ, ਨਾ ਕੋਈ ਮਿਨਿਸਟਰ, ਨਾ ਕੋਈ ਪ੍ਰਾਈਮ ਮਿਨਿਸਟਰ, ਨਾ ਕੋਈ ਵੱਖ-ਵੱਖ ਮਾਮਲਿਆਂ ਦੇ ਵਿੱਚ। ਇਹਦੇ ਨਾਲ ਸੰਬੰਧਿਤ ਫਿਰ ਗੱਲ ਕੀ ਬਣ ਜਾਂਦੀ ਹੈ? ਗੱਲ ਇਹ ਹੈ ਤੇ ਜਿਹੜਾ ਬਾਰ-ਬਾਰ ਇੰਟਰਵਿਊਆਂ ਦਿੰਦਾ ਗਲੋਬਲ ਮੀਡੀਆ ਦੇ ਵਿੱਚ ਜਾ ਕੇ ਡੋਨਲਡ ਟਰੰਪ, ਤਾਂ ਉਹਦੀ ਗੱਲ ਦੁਨੀਆ 'ਚ ਜਾ ਰਹੀ ਹੈ ਉਸ ਪੱਧਰ ਦੇ ਉੱਤੇ। ਤੇ ਪਹਿਲਾਂ ਉੱਥੇ ਜਾ ਕੇ ਜਿਹੜੀ ਗੱਲਬਾਤ ਹੋਏਗੀ ਅੱਛੀ ਖਾਸੀ ਮੇਰੇ ਖਿਆਲ ਇਹਦੇ 'ਚ ਇੱਕ ਇੰਟਰਸਟਿੰਗ ਪਹਿਲੂ ਵੀ ਇਹਦਾ ਹੋਏਗਾ ਕਿ ਦੋਨੋਂ ਦੇਸ਼ਾਂ ਦਾ ਬਰੀਫਿੰਗ ਕੀ ਹੋਏਗੀ, ਔਰ ਇਹਦੇ 'ਚ ਥੋੜਾ ਜਿਹਾ ਟਫ ਮਾਮਲਾ ਵੀ ਹੋਏਗਾ ਫਿਰ, ਮਤਲਬ ਉਸ ਲੌਜਿਕ 'ਚ, ਉਸ ਡਿਪਲੋਮੇਸੀ 'ਚ, ਉਸ ਡਾਇਲੌਗ ਦੇ ਵਿੱਚ ਮਾਹੌਲ ਕਿਹੋ ਜਿਹਾ ਰਹਿਣ ਵਾਲਾ ਹੋਏਗਾ। ਦੂਜਾ ਯੂਐਨ ਦਾ ਮਾਮਲਾ, ਯੂਐਨ ਦੇ ਕੋਲ ਜਾਣਾ ਜਾਂ ਯੂਐਨ ਦੇ ਬਾਕੀ ਦੇ ਸਵਾਲ ਨੇ। ਯੂਐਨ ਅੱਜ ਕੱਲ੍ਹ ਬਾਡੀ ਉਸ ਲੈਵਲ ਦੀ ਮਜ਼ਬੂਤ ਬਾਡੀ ਦੇ ਤੌਰ ਤੇ ਨਹੀਂ ਦੇਖੀ ਜਾ ਰਹੀ ਕਿ ਉਹ ਜੰਗਾਂ ਨੂੰ ਹਟਾ ਦੇ ਜਾਂ ਜੰਗਾਂ ਤੇ ਵੱਖ-ਵੱਖ ਟਾਈਪ ਦੇ ਵਿੱਚ ਗੱਲ ਨੂੰ ਦੇਖੇ। ਹਾਂ, ਯੂਰਪ ਹੈ, ਸਾਊਦੀ ਅਰਬ ਹੈ ਤੇ ਸਾਊਥ ਅਫਰੀਕਾ ਹੈ, ਡਿਫਰੈਂਟ ਟਾਈਪ ਦੇ ਥਾਵਾਂ ਤੇ ਉੱਤੇ ਜਾਏ ਜਾਣਗੇ ਡੈਲੀਗੇਸ਼ਨ, ਆਪੋ ਆਪਣੀ ਬਰੀਫਿੰਗ ਕਰਨਗੇ, ਪਰ ਘਰ ਕਲੇਸ਼ ਪਾ ਕੇ ਤੇ ਡੈਲੀਗੇਸ਼ਨ ਜਾਣ ਸ਼ਾਇਦ ਇਹਨੂੰ ਬਹੁਤ ਜ਼ਿਆਦਾ ਕੋਈ ਬਿਹਤਰ ਗੱਲ ਨਹੀਂ ਲੋਕ ਇਹ ਵੀ ਕਹਿ ਰਹੇ ਨੇ ਕਿ ਆਪੋਜੀਸ਼ਨ ਦੀ ਲੋੜ ਤਾਂ ਤੁਹਾਨੂੰ ਹੈ ਆਪਣੀ ਛਵੀ ਠੀਕ ਕਰਨ ਦੇ ਵਾਸਤੇ, ਅਕਸ ਠੀਕ ਕਰਨ ਦੇ ਵਾਸਤੇ, ਇਸੇ ਲਈ ਉਹਨਾਂ ਦੀ ਅਗਵਾਈ ਵਾਲੇ ਡੈਲੀਗੇਸ਼ਨਾਂ ਦੀ ਵੀ ਤੁਹਾਨੂੰ ਲੋੜ ਹੈ ਦਿਖਾਵੇ ਦੇ ਤੌਰ ਤੇ, ਪਰ ਰੀਅਲ ਸੈਂਸ ਦੇ ਵਿੱਚ ਤੁਸੀਂ ਆਪੋਜੀਸ਼ਨ ਨੂੰ ਨਾਲ ਲੈ ਕੇ, ਭਰੋਸੇ 'ਚ ਲੈ ਕੇ, ਉਹਦੀ ਆਲ ਪਾਰਟੀ ਮੀਟਿੰਗ ਦੇ ਵਿੱਚ ਉਹਨਾਂ ਦੀ ਰਾਏ ਨਾਲ ਬੰਦਿਆਂ ਦੀ ਚੋਣ ਕਰਨ ਲਈ ਤਿਆਰ ਨਹੀਂ ਹੋ। ਇਹ ਜਿਹੜਾ ਇੱਕ ਤਰੀਕਾਕਾਰ ਹੈ ਗਵਰਨਮੈਂਟ ਦਾ ਚੱਲਣ ਦਾ ਜਿਹੜਾ ਤਰੀਕਾ ਹੈ, ਉਹਦੇ ਤੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ, ਔਰ ਉਹ ਸਵਾਲਾਂ ਦਾ ਜਵਾਬ ਕੋਈ ਰੈਸ਼ਨਲ ਜਵਾਬ, ਕੋਈ ਤਸੱਲੀ ਬਖਸ਼ ਜਵਾਬ ਅਜੇ ਤੱਕ ਉਸ ਰੂਪ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸੇ ਕਰਕੇ ਇਹੀ ਸਾਰਾ ਕੰਮ ਜਿਹੜਾ ਇੰਟਰਨਲ ਚੱਲ ਰਿਹਾ ਹੁੰਦਾ, ਜਦੋਂ ਵੀ ਸੂਬਿਆਂ ਦੇ ਮਾਮਲੇ ਆਉਂਦੇ ਨੇ, ਜਦੋਂ ਵੱਖ-ਵੱਖ ਮਾਮਲੇ ਆਉਂਦੇ ਨੇ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਤੇ ਇਨਫੋਰਮ ਨਾ ਕਰਨਾ ਦੇਸ਼ ਦੇ ਅੰਦਰ ਬਾਕੀ ਬਹੁਤੇ ਲੋਕਾਂ ਨੂੰ, ਤਾਂ ਜਦੋਂ ਇਨਫੋਰਮੇਸ਼ਨ ਨਹੀਂ ਮਿਲਦੀ ਤਾਂ ਆਪੋ ਆਪਣੇ ਅੰਦਾਜ਼ੇ ਲੱਗਦੇ ਨੇ, ਆਪੋ ਆਪਣੇ ਅੰਦਾਜ਼ੇ ਲੱਗਦੇ ਨੇ, ਤਾਂ ਉਹ ਗੱਲ ਨਹੀਂ ਪਤਾ ਲੱਗਦੀ। ਔਰ ਇਸੇ ਢੰਗ ਨਾਲ ਮਿਲਟਰੀ ਤੇ ਵੀ ਆ ਜਾਂਦਾ। ਔਰ ਅੱਜ ਕਹਿ ਰਹੇ ਨੇ ਕਿ ਹਰਿਆਣੇ ਤੋਂ ਵੀ ਕਈ ਲੋਕ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਚੋਂ ਇੱਕ ਯੂਟਿਊਬਰ ਬੀਬੀ ਵੀ ਹੈ, ਜਿਹਨੂੰ ਕਿਹਾ ਜਾ ਰਿਹਾ ਕਿ ਉਹ ਪਾਕਿਸਤਾਨ ਦੀ ਮਦਦ ਕਰ ਰਹੀ ਸੀ ਜਾਂ ਪਾਕਿਸਤਾਨ ਨੂੰ ਬਰੀਫਿੰਗ ਕਰ ਰਹੀ ਸੀ, ਕੀ ਹੈ ਕੀ ਨਹੀਂ ਹੈ। ਹੁਣ ਇਹਨਾਂ ਦੀ ਸੱਚਾਈ ਕੀ ਹੈ ਉਹ ਗਵਰਨਮੈਂਟ ਟਰਾਂਸਪੇਰੈਂਟ ਤਰੀਕੇ ਦੇ ਨਾਲ ਜਾਂ ਤਾਂ ਤੱਥ ਜਾਂ ਬਾਕੀ ਸਬੂਤ ਸਾਹਮਣੇ ਆਉਣਗੇ ਤਾਂ ਪਤਾ ਲੱਗੇਗਾ, ਨਹੀਂ ਤਾਂ ਹੋ ਸਕਦਾ ਕਈ ਇਹੋ ਜਿਹੇ ਲੋਕਾਂ ਨੂੰ ਵੀ ਟਾਰਗੇਟ ਕਰ ਲਿਆ ਜਾਂਦਾ ਜਿਹੜਾ ਕੋਈ ਬੰਦੇ ਨਾ ਜੱਚਦੇ ਹੋਣ, ਨਾ ਤੁਹਾਡੀ ਫੇਵਰ ਦੇ ਮੁਤਾਬਕ ਕੰਮ ਕਰਦੇ ਹੋਣ, ਨਾ ਕੋਈ ਗੱਲ ਇਹੋ ਜਿਹਾ ਕਰਦੇ ਹੋਣ। ਇਹ ਗੱਲਾਂ ਆਪਣੇ ਆਪ ਦੇ ਵਿੱਚ ਵੀ ਅਜੇ ਸ਼ੱਕ ਤਾਂ ਜ਼ਰੂਰ ਸੰਦੇਹ ਦਾ ਪ੍ਰਗਟ ਹੋ ਜਾਂਦੇ ਨੇ ਬਹੁਤ ਮਾਮਲਿਆਂ 'ਚ, ਕਿਉਂਕਿ ਇਹੋ ਜਿਹੇ ਹੋਰ ਬਹੁਤ ਮਾਮਲੇ ਆਉਂਦੇ ਨੇ ਜਿਨ੍ਹਾਂ ਤੇ ਗਵਰਨਮੈਂਟਾਂ ਪਰਚੇ ਪਾ ਕੇ ਇੱਥੇ ਅੰਦਰ ਬੰਦ ਕਰਦੀਆਂ ਨੇ ਆਈਡੀਓਲੋਜੀਕਲ ਐਂਗਲ ਤੋਂ। ਬਾਕੀ ਗੱਲਾਂ ਤਾਂ ਛੱਡੋ, ਕਿੰਨਿਆਂ ਤੇ ਤੁਸੀਂ ਨੈਸ਼ਨਲ ਸਿਕਿਉਰਿਟੀ ਐਕਟ ਲਾਤਾ, ਕਿੰਨਿਆਂ ਤੇ ਤੁਸੀਂ ਯੂਏਪੀਏ ਲਾਤਾ, ਕਿੰਨਿਆਂ ਤੇ ਬਾਕੀ ਲਾਤਾ, ਉਹ ਸਾਰੇ ਮਾਹੌਲ ਦੀ ਵੀ ਗੱਲ ਹੈਗੀ। ਪਰ ਪੰਜਾਬ ਦੀ ਪੋਲਿਟਿਕਸ ਵੱਲ ਮੁੜਦੇ ਹੋਏ ਇੱਕ ਐਕਟੀਵੇਸ਼ਨ ਹੋ ਰਹੀ ਹੈ ਲਗਾਤਾਰ, ਖਾਸ ਤੌਰ ਤੇ ਪੰਜ ਮੈਂਬਰੀ ਕਮੇਟੀ ਇੱਕ ਚੈਲੰਜ ਕੀਤਾ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਲਗਾਤਾਰ ਉਹ ਆਪਣੀ ਮੈਂਬਰਸ਼ਿਪ ਰਾਹੀਂ ਤਾਂ ਕਰ ਹੀ ਰਹੇ ਨੇ, ਪਰ ਅੱਜ ਇੱਕ ਖਾਸ ਫੋਕਸ ਕਰਕੇ ਨਵੇਂ ਚੈਲੰਜ ਦੇ ਰੂਪ ਦੇ ਵਿੱਚ ਉਹ ਸਾਹਮਣੇ ਆਏ ਨੇ। ਮੋਗੇ ਦੇ ਵਿੱਚ ਚਾਰ ਵਿਧਾਨ ਸਭਾ ਹਲਕੇ ਪੈਂਦੇ ਨੇ। ਜਥੇਦਾਰ ਤੋਤਾ ਸਿੰਘ ਦਾ ਪਰਿਵਾਰ ਟਕਸਾਲੀ ਅਕਾਲੀ ਪਰਿਵਾਰ ਹੈ, ਉਹ ਪਰਿਵਾਰ ਮੇਨ ਹੈ, ਉਹਦੇ ਸੈਂਟਰ 'ਚ ਹੈ। ਸਾਰੇ ਨੂੰ ਸਿਸਟਮ ਨੂੰ ਦੇਖਦੇ ਹੋਏ ਵੱਡਾ ਭਾਰੀ ਇਕੱਠ ਹੁੰਦਾ ਤੇ ਉੱਥੇ ਪੰਜ ਦੇ ਪੰਜ ਮੈਂਬਰ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਜਾਂਦੇ ਨੇ ਆਪਣੀ ਗੱਲ ਕਰਨ। ਉੱਥੇ ਮਨਪ੍ਰੀਤ ਸਿੰਘ ਇਆਲੀ ਬੋਲ ਰਹੇ ਕਿ ਕਈ ਲੋਕ ਸਾਨੂੰ ਸਵਾਲ ਕਰਦੇ ਨੇ ਕਿ ਅਸੀਂ ਸ਼ਾਇਦ ਅਲੱਗ ਅਕਾਲੀ ਦਲ ਬਣਾਉਣ ਚੱਲੇ। ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਲੱਗ ਅਕਾਲੀ ਦਲ ਨਹੀਂ ਹੈ। ਉਹ ਉਹੀ, ਕਿਉਂਕਿ ਜਥੇਦਾਰ ਸਾਹਿਬ ਨੇ ਇਹ ਕਿਹਾ ਹੋਇਆ ਕਿ ਅਕਾਲੀ ਦਲ ਮੁੜ ਸੁਰਜੀਤ ਕਰਨ, ਜਿਹੜਾ ਪਹਿਲਾਂ ਵਾਲਾ ਉਹ ਇੱਕ ਅਕਾਲੀ ਦਲ ਹੈ, ਉਹ ਕਹਿੰਦੇ ਨੇ ਇੱਕ ਉਹ ਅਲੱਗ ਉਹ ਅਕਾਲੀ ਦਲ ਨਹੀਂ ਹੈ, ਉਹ ਅਕਾਲ ਤਖਤ ਦੇ ਜਥੇਦਾਰਾਂ ਦੇ ਮੁਤਾਬਕ ਨਹੀਂ ਹੈ, ਇਸ ਲਈ ਅਕਾਲੀ ਦਲ ਤਾਂ ਉਹੀ ਹੋਏਗਾ ਰੀਅਲ। ਇੱਕ ਤਾਂ ਇਹ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਐਸਜੀਪੀਸੀ ਸਾਨੂੰ ਉਦੋਂ ਵੀ ਇੰਪੋਰਟੈਂਟ ਹੈ, ਇਹਦੀਆਂ ਚੋਣਾਂ ਜਦੋਂ ਵੀ ਆ ਰਹੀਆਂ ਨੇ, ਅਸੀਂ ਉਹ ਸਾਰੇ ਲੋਕ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵੇਂ ਸਿਰਿਓਂ ਜਿਹੜੇ ਉਹਦੇ ਚ ਸੁਧਾਰ ਲਿਆ ਕੇ ਉਹਦੇ ਟੋਟਲ ਕੰਮ ਜਿਹੜੇ ਨੇ ਉਹਨੂੰ ਪੰਥਕ ਹਿੱਤਾਂ ਦੇ ਵਿੱਚ ਵਰਤ ਕੇ ਕਿਸੇ ਪਰਿਵਾਰ ਦੇ ਉਹਦੇ ਚੋਂ ਕੱਢਣ ਦੇ ਲਈ ਸਾਰੇ ਹੀ ਨਾਲ ਗੱਲਬਾਤ ਕਰਕੇ ਅਸੀਂ ਚੋਣ ਲੜਾਂਗੇ ਔਰ ਉਹ ਚੋਣ ਦੇ ਵਿੱਚ ਜੋ ਵੀ ਆਏਗਾ ਸਾਹਮਣੇ ਪੰਥਕ ਲੀਡਰਸ਼ਿਪ, ਜਿਹੜੇ ਧਾਰਮਿਕ ਬਿਰਤੀ ਦੇ ਲੋਕ ਹੋਣਗੇ, ਟਿਕਟਾਂ ਵੀ ਉਹਨਾਂ ਨੂੰ ਮਿਲਣਗੀਆਂ ਤੇ ਸਾਰੇ ਗਰੁੱਪਾਂ ਦੇ ਵਿੱਚੋਂ ਮਿਲਣਗੀਆਂ, ਜਿਹੜੇ ਵੀ ਗਰੁੱਪ ਸਾਰੇ ਨਾਲ ਇਕੱਠੇ ਹੋ ਰਹੇ ਨੇ। ਇਸ ਲਈ ਪਹਿਲੀ ਲੜਾਈ ਉਹ ਹੋਏਗੀ ਉੱਥੋਂ ਬਾਹਰ ਕੱਢਣਾ ਤੇ ਅਗਲੀ ਲੜਾਈ ਫਿਰ ਅਸੈਂਬਲੀ ਵਗੈਰਾ ਦੀ ਦੋ। ਤੇ ਇਹਦੇ ਤੋਂ ਵੀ ਇਲਾਵਾ ਜਿਹੜਾ ਅਸਲ ਚ ਪੁਆਇੰਟ ਇੱਕ ਹੋਰ ਜਿਹੜਾ ਉਹਨਾਂ ਨੇ ਕਿਹਾ ਜਿਹੜਾ ਇਹ ਤੋਂ ਬਾਅਦ ਕਿ ਕੱਲਾ ਕੱਲਾ ਬੰਦਾ ਆਪਣਾ ਟੈਲੀਫੋਨ, ਆਪਣਾ ਆਧਾਰ ਕਾਰਡ ਆਪਣੇ ਮੈਂਬਰਸ਼ਿਪ ਦੇ ਨਾਲ ਲਗਾ ਕੇ ਲਾਜ਼ਮੀ ਹੈ। ਜੇ ਕੱਲ ਨੂੰ ਕਿਤੇ ਅਦਾਲਤ ਦੇ ਵਿੱਚ, ਕਿਸੇ ਇਲੈਕਸ਼ਨ ਕਮਿਸ਼ਨ ਕੋਲ, ਕਿਸੇ ਵੀ ਅਥਾਰਟੀ ਕੋਲ ਜਦੋਂ ਜੱਜਮੈਂਟ ਹੋਏਗੀ ਰੀਅਲੀ ਕੌਣ ਹੈ ਅਸਲ 'ਚ ਮੈਂਬਰਸ਼ਿਪ ਮੈਂਬਰ ਦਾ ਸਵਾਲ, ਤਾਂ ਇਹਦਾ ਮਤਲਬ ਉਹਨਾਂ ਦੇ ਦਿਮਾਗਾਂ ਦੇ ਵਿੱਚ ਇੱਕ ਗੱਲ ਹੈ, ਉਹ ਇਹ ਡਾਊਟ ਕਰ ਰਹੇ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮੈਂਬਰਸ਼ਿਪ ਹੈ ਉਹ ਮੈਂਬਰਸ਼ਿਪ ਸਾਬਤ ਨਹੀਂ ਕੀਤੀ ਜਾ ਸਕਣੀ ਤੱਥਾਂ ਦੇ ਨਾਲ ਕਿ ਫਲਾਣੇ ਹੀ ਬੰਦਾ ਫਲਾਣੇ ਦੀ ਮੈਂਬਰਸ਼ਿਪ ਕੱਟੀ ਹੈ, ਉਹਦੇ ਕੋਲ ਇਹ ਸਬੂਤ ਲੱਗੇ ਹੋਣ। ਅਕਾਲ ਤਖਤ ਸਾਹਿਬ ਨੇ ਜਿਹੜਾ ਕਿਹਾ ਸੀ ਕਿ ਭਰਤੀ ਜਿਹੜੀ ਹੈ ਉਹ ਟਰਾਂਸਪੇਰੈਂਟ ਤੇ ਆਧਾਰ ਕਾਰਡਾਂ ਦੇ ਸਮੇਤ ਹੋਣੀ ਚਾਹੀਦੀ ਹੈ, ਤੇ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਤੇ ਅੱਗੇ ਜਦੋਂ ਗੱਲ ਬਣੇਗੀ ਤਾਂ ਮੈਂਬਰਸ਼ਿਪ ਦੀ ਮੈਜੋਰਿਟੀ ਤੇ ਡੈਲੀਗੇਟਸ ਦੀ ਮੈਜੋਰਿਟੀ ਦੀ ਗੱਲ ਆਏਗੀ ਤੇ ਉਦੋਂ ਬਾਅਦ ਸਿੰਬਲਜ਼ ਦਾ ਜਾਂ ਬਾਕੀ ਕੀ, ਜਦੋਂ ਇਹ ਭਰਤੀ ਲਗਭਗ ਆ ਮਹੀਨਾ ਦੋ ਡੇਢ ਮਹੀਨਾ ਹੋਰ ਜਿਹੜਾ ਲੱਗੇਗਾ, ਮੁਕੰਮਲ ਹੋ ਜਾਂਦੀ, ਇਹ ਤੋਂ ਬਾਅਦ ਉਹ ਜਿਹੜੇ ਡੈਲੀਗੇਟ ਬਣਦੇ ਨੇ, ਉਹ ਡੈਲੀਗੇਟਾਂ ਦੀ ਉਹਨਾਂ ਦੀ ਉਹ ਕੱਲਿਆਂ ਦੀ ਮਤਲਬ ਉਹ ਇਜਲਾਸ ਬੁਲਾ ਕੇ ਕੋਈ ਲੀਡਰਸ਼ਿਪ ਚੁਣੀ ਜਾਊਗੀ, ਜਾਂ ਜਿਹੜੇ ਦੂਜੇ ਫਿਰ ਬੈਠੇ ਨੇ ਜਿਨ੍ਹਾਂ ਨੇ ਉਹ ਮੈਂਬਰਸ਼ਿਪ ਕੱਟੀ ਹੈ, ਇਹਦਾ ਪ੍ਰੈਕਟੀਕਲੀ ਤਾਂ ਬੜਾ ਮੁਸ਼ਕਲ ਹੈ। ਉਹਨਾਂ ਨੇ ਆਪਣਾ ਇੱਕ ਪ੍ਰਧਾਨ ਚੁਣ ਲਿਆ ਆਪਣੇ ਤਰੀਕੇ ਦੇ ਨਾਲ, ਅਜੇ ਢਾਂਚਾ ਭਾਵੇਂ ਨਹੀਂ ਬਣਿਆ, ਪਰ ਇਹ ਦੋਨੋਂ ਇਕੱਠੇ ਹੋ ਕੇ ਫਿਰ ਕੀ ਜਾਣਗੇ ਵੀ ਸਾਡੇ ਕੋਲ ਇੰਨੀ ਮੈਂਬਰਸ਼ਿਪ ਹੈ, ਆਹ ਸਾਡੇ ਕੋਲ ਪਿਆ, ਥੱਬੇ ਦੇ ਥੱਬੇ ਲਿਜਾ ਕੇ ਇਲੈਕਸ਼ਨ ਕਮਿਸ਼ਨ ਕੋਲ ਜਾਣਗੇ ਤੇ ਅਸੀਂ ਪਾਰਟੀ ਸੁਰਜੀਤ ਕਰਨਾ ਚਾਹੁੰਦੇ ਹਾਂ ਇਸ ਲੈਵਲ ਦੇ ਉੱਤੇ। ਪਰ ਕਿਉਂਕਿ ਰਜਿਸਟ੍ਰੇਸ਼ਨ ਉਹਨਾਂ ਕੋਲ ਆ, ਉਹਨਾਂ ਦੀ ਗੱਲ ਮੰਨੀ ਜਾਏਗੀ ਜਾਂ ਨਹੀਂ ਮੰਨੀ ਜਾਏਗੀ, ਕੋਈ ਸੁਣੂਗਾ ਜਾਂ ਨਹੀਂ ਸੁਣੂਗਾ, ਉਹ ਤੋਂ ਸਵਾਲ ਅਗਲੇ ਨੇ। ਪਰ ਇੱਕ ਰੋਲ ਘਟੋਲਾ ਜ਼ਰੂਰ ਸਟਾਰਟ ਹੋਏਗਾ ਇਸ ਸਾਰੇ ਮਾਮਲੇ ਦੇ ਵਿੱਚ ਜਾ ਕੇ ਕਿ ਕੀ ਬਣਨਾ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ। ਫਿਰ ਅਸਲੀ ਅਕਾਲੀ ਦਲ ਕੌਣ, ਇਹਦੀ ਗੱਲ ਚੱਲ ਪਏਗੀ। ਅਸਲੀ ਅਕਾਲੀ ਦਲ ਨੂੰ ਦੇਖਿਆ ਹੀ ਜਾਂਦਾ ਕਿ ਐਸਜੀਪੀਸੀ ਦੀ ਚੋਣ ਆ ਗਈ, ਜਿਹੜਾ ਐਸਜੀਪੀਸੀ ਜਿਹਦੇ ਕੋਲ ਹੋਈ ਉਹਨੂੰ ਅਸਲੀ ਅਕਾਲੀ ਦਲ ਮੰਨ ਲਿਆ ਜਾਂਦਾ। ਇਹਦਾ ਮਤਲਬ ਇਹ ਨਿੱਠ ਕੇ ਇੱਕ ਉਸੇ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ, ਕਿਉਂਕਿ ਇਹ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਵਰਤਣ ਤੇ ਡਾਕਟਰ ਚੀਮਾ ਜਾਂ ਹੋਰ ਉਹਨਾਂ ਦੇ ਜਿਹੜੇ ਸਪੋਕਸ ਪਰਸਨ ਸੀ ਇਤਰਾਜ਼ ਕਰ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਰਜਿਸਟਰਡ ਹੈ, ਉਹਦੇ ਨਾਂ ਤੇ ਕੋਈ ਮੈਂਬਰਸ਼ਿਪ ਨਹੀਂ ਕੱਟ ਸਕਦਾ, ਉਹਦੇ ਨਾਂ ਤੇ ਜਾ ਕੇ ਕੋਈ ਹੋਰ ਗੱਲ ਨਹੀਂ ਕਰ ਸਕਦਾ। ਪਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੀ ਨਾਅਰੇ ਲਾਉਂਦੇ ਨੇ ਤੇ ਉਸੇ ਲਿਹਾਜ਼ ਦੇ ਨਾਲ ਗੱਲ ਕਰਦੇ ਨੇ ਤੇ ਮੈਂਬਰਸ਼ਿਪ ਡਰਾਈਵ ਚੱਲ। ਇੱਕ ਹੋਰ ਉਹਨਾਂ ਨੇ ਐਲਾਨ ਕੀਤਾ ਕਿ ਉੱਨੀ ਤਰੀਕ ਚੰਡੀਗੜ੍ਹ ਦੇ ਪ੍ਰੈਸ ਕਲੱਬ ਦੇ ਵਿੱਚ, ਭਾਵ ਸੋਮਵਾਰ, ਉਹ ਦੁਨੀਆ ਭਰ ਦੇ ਵਿੱਚ ਬੈਠੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਨਾ ਚਾਹੁੰਦੇ ਨੇ ਉਹਨਾਂ ਲਈ ਆਨਲਾਈਨ ਮੈਂਬਰਸ਼ਿਪ ਸ਼ੁਰੂ ਕਰਨ ਵਾਲੇ ਨੇ। ਔਰ ਉਹ ਆਨਲਾਈਨ ਮੈਂਬਰਸ਼ਿਪ ਦੇ ਆਧਾਰ ਤੇ ਫਿਰ ਜਿਹੜੀ ਇਹ ਦੇਖਣਗੇ ਜਿਹੜੇ ਬਾਹਰਲੇ ਬੰਦੇ ਨੇ ਉਹਨਾਂ ਤੋਂ ਵੀ ਇਹ ਸਾਰੀਆਂ ਚੀਜ਼ਾਂ ਲੈ ਕੇ ਨਾਲ ਅਟੈਚ ਕਰਕੇ ਕਹਿੰਦੇ ਨੇ ਮੈਂਬਰਸ਼ਿਪ ਸਟਾਰਟ ਕਰਾਂਗੇ। ਇਹਦਾ ਮਤਲਬ ਉਹ ਮੈਂਬਰਸ਼ਿਪ ਹੁਣ ਉਦੋਂ ਬਾਅਦ ਮਤਲਬ ਇੱਥੋਂ ਵਾਲੀ ਕਟਾ ਕੇ ਵਾਪਸ ਲੈਣੀ ਤੇ ਆਨਲਾਈਨ ਸ਼ੁਰੂ ਕਰਕੇ ਜਿੰਨੇ ਉਹ ਹੁੰਦੇ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਇਨਕਲੂਡ ਕਰਨ ਵਾਲੇ ਪਾਸੇ ਚੱਲੇ। ਇਹ ਇੱਕ ਵੱਡਾ ਸਵਾਲ ਹੈ ਦੋਨੇ ਅਕਾਲੀ ਦਲਾਂ ਦੀ ਆਪਸੀ ਕੜਬੱਸ ਜਿਹੜਾ ਜਿਸ ਲੈਵਲ ਦਾ ਹੋਏਗਾ। ਔਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਬਲਵੰਤ ਸਿੰਘ ਰਾਜੋਆਣਾ ਕੇਸ ਦੇ ਵਿੱਚ ਸ਼ਾਇਦ ਉਹਨਾਂ ਦੀ ਤੀਜੀ ਤੀਜੀ ਇਹ ਵਾਪਸ ਪ੍ਰਧਾਨਗੀ ਚ ਆਉਣ ਤੋਂ ਬਾਅਦ, ਅਸਤੀਫਾ ਦਿੱਤੇ ਤੋਂ ਬਾਅਦ ਇਹ ਉਹਨਾਂ ਦੀ ਤੀਜੀ ਪ੍ਰੈਸ ਕਾਨਫਰੰਸ ਹੈ। ਇਹ ਤੋਂ ਪਹਿਲਾਂ ਉਹਨਾਂ ਨੇ ਵੱਖ-ਵੱਖ ਸੰਪਰਦਾਵਾਂ ਤੇ ਹੋਰਾਂ ਨਾਲ ਇਨਕਲੂਡਿੰਗ ਦਮਦਮੀ ਟਕਸਾਲ ਦੇ ਨੁਮਾਇੰਦਿਆਂ ਦੇ ਮੀਟਿੰਗ ਕੀਤੀ ਸੀ। ਫਿਰ ਉਹਨਾਂ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਵਾਲਿਆਂ ਨਾਲ ਗੱਲ ਕੀਤੀ ਸੀ। ਫਿਰ ਹੁਣ ਤੀਜੀ ਜਿਹੜੀ ਉਹਨਾਂ ਨੇ ਸਿੱਖ ਜਿਹੜੇ ਸੀਨੀਅਰ ਵਕੀਲ ਨੇ ਪਲੱਸ ਰਿਟਾਇਰਡ ਜੱਜ ਨੇ ਉਹਨਾਂ ਨਾਲ ਚੰਡੀਗੜ੍ਹ ਚ ਅੱਜ ਮੀਟਿੰਗ ਕੀਤੀ। ਉਹਨਾਂ ਨੇ ਇਹਨਾਂ ਮੀਟਿੰਗਾਂ ਦੇ ਵਿੱਚ ਇੱਕ ਗੱਲ ਕੀਤੀ ਹੈ ਕਿ ਵਕੀਲਾਂ ਨੇ ਤੇ ਜੱਜ ਸਾਬਕਾ ਜੱਜਾਂ ਨੇ ਇਹ ਰਾਏ ਦਿੱਤੀ ਹੈ ਕਿ ਮਰਸੀ ਪਟੀਸ਼ਨ ਵਾਪਸ ਨਹੀਂ ਲੈਣੀ ਚਾਹੀਦੀ, ਸਾਨੂੰ ਪਰਸੂ ਕਰਨਾ ਚਾਹੀਦਾ ਕਿ ਇਹਦੇ ਤੇ ਪਹਿਲਾਂ ਗਵਰਨਮੈਂਟ ਕੋਈ ਫੈਸਲਾ ਦੇਵੇ। ਹੁਣ ਗਵਰਨਮੈਂਟ ਕਿਵੇਂ ਫੈਸਲਾ ਲਏਗੀ, ਪਰਸੂ ਕਿਵੇਂ ਕਰਨਾ, ਇਹ ਅਜੇ ਕੋਈ ਗੱਲ ਸਾਹਮਣੇ ਨਹੀਂ ਆ ਰਹੀ। ਬਲਵੰਤ ਸਿੰਘ ਰਾਜੋਆਣਾ ਬਾਰ-ਬਾਰ ਚਿੱਠੀ ਲਿਖ ਕੇ ਉਹਨਾਂ ਨੂੰ ਇਹ ਕਹਿ ਚੁੱਕੇ ਨੇ ਕਿ ਜੇ ਤੁਸੀਂ ਇਹਦੇ ਤੇ ਕੋਈ ਫੈਸਲਾ ਨਹੀਂ ਕਰਾ ਸਕਦੇ ਤਾਂ ਮਰਸੀ ਪਟੀਸ਼ਨ ਵਾਪਸ ਲੈ ਲਓ।
ਔਰ ਵਾਪਸ ਲੈਣ ਦੇ ਬਾਰੇ ਚ ਫੈਸਲਾ ਅਕਾਲ ਤਖਤ ਸਾਹਿਬ ਵੱਲੋਂ ਐਸਜੀਪੀਸੀ ਨੂੰ ਕਿਹਾ ਜਾ ਚੁੱਕਾ ਕਿ ਤੇ ਵਿਚਾਰ ਕਰੋ, ਫਿਰ ਜੇ ਕੁਝ ਨਹੀਂ ਕਰ ਤਾਂ ਹੁਣ ਫਿਊਚਰ ਦੇ ਵਿੱਚ ਕੀ ਐਸਜੀਪੀਸੀ ਆਪਣੇ ਬੈਨਰ ਤੇ ਕੋਈ ਲੜਾਈ ਵਿੱਢ ਸਕਦੀ ਹੈ, ਇਹੋ ਜਿਹੀ ਜਨਤਕ ਲੜਾਈ, ਜੇ ਨਹੀਂ ਫੈਸਲਾ ਕਰਦੀ ਗਵਰਨਮੈਂਟ ਆਫ ਇੰਡੀਆ ਜਾਂ ਨਹੀਂ ਟਾਈਮ ਦਿੰਦੀ? ਲੀਗਲ ਲੜਾਈ ਤਾਂ ਲੜੀ ਹੋ ਜਾ ਸਕਦੀ ਹੈ, ਲੜੀ ਜਾ ਰਹੀ ਹੈ, ਉੱਥੇ ਕੋਈ ਟਾਈਮ ਹੀ ਨਹੀਂ ਪੈਂਦਾ ਤੇ ਅੱਗੇ ਤੋਂ ਅੱਗੇ ਲੰਘੀ ਜਾ ਰਿਹਾ ਸਾਲ ਦਰ ਸਾਲ, ਸਾਲ ਦਰ ਸਾਲ। ਤੇ ਜੇ ਸ਼੍ਰੋਮਣੀ ਅਕਾਲੀ ਦਲ ਇਸ ਮੁੱਦੇ ਨੂੰ ਨਹੀਂ ਉਠਾਉਂਦਾ, ਕਿਉਂਕਿ ਫਾਈਟਿੰਗ ਫੋਰਸ ਤਾਂ ਨਾਰਮਲੀ ਵੀ ਚਾਹੇ ਉਹ ਐਮਰਜੈਂਸੀ ਦਾ ਮੋਰਚਾ ਹੋਵੇ, ਚਾਹੇ ਉਹ ਪੰਜਾਬੀ ਸੂਬੇ ਦਾ ਮੋਰਚਾ ਹੋਵੇ, ਚਾਹੇ ਉਹ ਅਨੰਦਪੁਰ ਸਾਹਿਬ ਦੇ ਮਤੇ ਤੇ ਮੋਰਚਾ ਹੋਵੇ, ਪਾਣੀਆਂ ਦੇ ਜਿੰਨੇ ਵੀ ਮੋਰਚੇ ਲੱਗੇ ਨੇ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਅਗਵਾਈ ਕਰਦਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦਾ ਅੱਜ ਕੱਲ੍ਹ ਨਾਂ ਕਿਤੇ ਲਿਆ ਨਹੀਂ ਜਾ ਰਿਹਾ ਧਾਮੀ ਸਾਹਿਬ ਵੱਲੋਂ ਵੀ। ਉਹ ਕਹਿੰਦੇ ਇਹੀ ਨੇ ਕਿ ਅਸੀਂ ਆਹ ਕਰਾਂਗੇ ਆਪਣੇ ਲੈਵਲ ਤੇ, ਉਹ ਇਹ ਸਾਰੀਆਂ ਮੀਟਿੰਗਾਂ ਕਰ ਰਹੇ ਨੇ। ਉਹਨਾਂ ਮੀਟਿੰਗਾਂ ਤੋਂ ਬਾਅਦ ਪੁੱਛ ਰਹੇ ਨੇ ਕੀ ਕੀਤਾ ਜਾਏ ਤੇ ਹੁਣ ਅਗਲਾ ਰਸਤਾ ਕੀ ਹੈ। ਪਹਿਲਾਂ ਪੱਚੀ ਲੱਖ ਸਿਗਨੇਚਰਾਂ ਦਾ ਜੋ ਬਣਿਆ ਤੇ ਇਹ ਜਿਹੜੇ ਵਿਚਾਰੇ ਜਾ ਰਹੇ ਰਸਤੇ ਨੇ, ਇਹਨਾਂ ਚੋਂ ਕੀ ਨਿਕਲੇਗਾ ਕੀ ਨਹੀਂ ਨਿਕਲੇਗਾ ਹਜੇ ਤੱਕ ਕੁਝ ਨਹੀਂ ਪਤਾ। ਪਰ ਜਿਹੜੀ ਮਾਸ ਮੋਬਿਲਾਈਜੇਸ਼ਨ ਹੈ, ਜਿਹੜੀ ਗੱਲ ਨੂੰ ਖੜਾ ਕਰਨਾ ਦੁਨੀਆ ਦੇ ਨਕਸ਼ੇ ਤੇ, ਦੁਨੀਆ ਪੱਧਰ ਦੇ ਉੱਤੇ ਇੱਕ ਪਬਲਿਕ ਓਪੀਨੀਅਨ ਬਿਲਡ ਕਰਨਾ, ਜਾਂ ਅੱਜ ਵੀ ਜਿਹੜੀ ਗੱਲ ਲੋਕਾਂ ਦੇ ਸਾਹਮਣੇ ਲਿਆਉਣੀ ਹੈ ਕਿ ਬੇਇਨਸਾਫੀ ਕਿਸ ਲੈਵਲ ਦੀ ਹੋ ਰਹੀ ਹੈ, ਕਿੰਨੀ ਹੋ ਰਹੀ ਹੈ, ਕਿਉਂ ਉਹਦੇ ਤੇ ਫੈਸਲਾ ਨਹੀਂ ਲਿਆ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਸ਼ੂ ਹੈ, ਇੱਕ ਵੱਡੀ ਚੁਣੌਤੀ ਵੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ ਵੀ। ਔਰ ਇਹਦੇ ਚੋਂ ਕੋਈ ਜਿੰਨਾ ਚਿਰ ਜਿਹੜਾ ਐਕਸ਼ਨ ਦਾ ਕੋਈ ਪ੍ਰੋਗਰਾਮ ਸਾਹਮਣੇ ਨਹੀਂ ਆਉਂਦਾ ਤੇ ਜਾਂ ਬਾਕੀ ਦੀ ਕੋਈ ਨਵੀਂ ਗੱਲ ਨਹੀਂ ਸਟਾਰਟ ਹੁੰਦੀ, ਓਨਾ ਚਿਰ ਜਿਹੜਾ ਇੱਕ ਭਰੋਸਾ ਹੁੰਦਾ ਕਿ ਇੰਨਾ ਚਿਰ ਤੋਂ ਬੰਦੀ ਸਿੰਘਾਂ ਦਾ ਮਾਮਲਾ ਬਣਿਆ, ਇੰਨਾ ਚਿਰ ਤੋਂ ਰਾਜੋਆਣਾ ਦਾ, ਤਾਂ ਉਹਦੇ ਹੱਲ ਹੋਣ ਦੀ ਇੱਕ ਯਕੀਨ ਨਹੀਂ ਉਸ ਪੱਧਰ ਦੇ ਉੱਤੇ ਬੱਝਦਾ ਜਿਸ ਲੈਵਲ ਦੇ ਉੱਤੇ ਹੁੰਦਾ। ਇਹ ਕਾਫੀ ਬੜੇ ਮੁੱਦੇ, ਪੰਥਕ ਮੁੱਦੇ ਨੇ, ਪੰਜਾਬ ਦੇ ਵੀ ਹੋਰ ਬਹੁਤ ਸਾਰੇ ਮੁੱਦੇ ਅਜੇ ਪੈਂਡਿੰਗ ਨੇ ਜਿਨ੍ਹਾਂ ਤੇ ਕੋਈ ਬੋਲਣਾ ਚਾਹੀਦਾ, ਚਾਹੇ ਫੈਡਰਲ ਸਟਰਕਚਰ ਦੇ ਮੁੱਦੇ ਹੋਣ, ਚਾਹੇ ਆ ਰਾਸ਼ਟਰਪਤੀ ਤੋਂ ਰੈਫਰੈਂਸ ਮੰਗ ਲਿਆ ਹੋਵੇ, ਪ੍ਰੈਜ਼ੀਡੈਂਸ਼ੀਅਲ ਰੈਫਰੈਂਸ, ਤੇ ਗਵਰਨਰ ਤੇ ਰਾਸ਼ਟਰਪਤੀ ਟਾਈਮ ਬਾਉਂਡ ਕਿਉਂ ਕਰਤੇ, ਵਿਧਾਨ ਸਭਾਵਾਂ ਦੀ ਤਾਕਤ ਦੁਬਾਰਾ ਉੱਥੇ ਲਿਜਾਈ ਜਾ ਰਹੀ ਹੈ ਵੀ ਜਿੰਨਾ ਚਿਰ ਮਰਜ਼ੀ ਰੱਖ ਲੈਣਗੇ ਜਾਂ ਨਹੀਂ। ਇਹਨਾਂ ਤੇ ਜਿਹੜੀ ਪੋਲੀਟੀਕਲ ਖਾਮੋਸ਼ੀ ਹੈ ਪੰਜਾਬ ਦੇ ਆਲੇ ਪਾਸੇ, ਇਹ ਦੇਖਣ ਦਾ ਸਵਾਲ ਹੈ। ਤੇ ਇਹ ਸਾਰੇ ਸਵਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੰਜਾਬ ਦੇਸ਼ ਦਾ ਔਰ ਖਾਸ ਤੌਰ ਤੇ ਸਿੱਖ ਕਮਿਊਨਿਟੀ ਨਾਲ ਵੀ ਉਸੇ ਤਰੀਕੇ ਦੇ ਨਾਲ ਜੁੜੇ ਹੋਏ ਨੇ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।